ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮਿਲੋ ਜੀ ਵਿੱਕੀ ਸਿੰਘ ਨੂੰ।
ਹਾਂ, ਵਿੱਕੀ ਸਿੰਘ ਨੂੰ ਮਿਲੇ ਬਿਨਾਂ ਤਾਂ ਸਰਨਾ ਨਹੀਂ ਜੀ।
ਤੁਹਾਡੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਮੈਡਮ ਨੇ ਜੀ ਗੱਡੀ ਦੀ ਮਰਵਾਤੀ ਬ੍ਰੇਕ।
ਮੇਰੀ ਗੱਲ ਤਾਂ ਸੁਣੋ, ਬ੍ਰੇਕ
ਵੀ ਇਹ ਇੰਨੀ ਖੁਸ਼ ਹੋ ਕੇ ਕਹਿੰਦੀ ਜੀ ਤੁਹਾਨੂੰ ਬਲੌਗ ਬਣਾਉਣ ਵਾਸਤੇ ਮੌਕਾ ਦੇਣਾ ਮੈਂ, ਬਲੌਗ ਬਣਾਉਣ
ਰੀਜ਼ਨ ਦੱਸਦੀ ਹਾਂ ਤੁਹਾਨੂੰ। ਦੇਖੋ, ਇੱਕ ਤਾਂ ਲੈਣੇ ਆਪਾਂ ਨੇ ਰੀਤ ਨੂੰ ਤੀਆਂ ਵਾਸਤੇ ਕੱਪੜੇ ਜਾਂ ਰੱਖੜੀਆਂ ਨੂੰ ਸੂਟ। ਹੁਣ ਇਹਦੇ ਰੱਖੜੀਆਂ ਦੇ ਪੈਸੇ ਬਣੇ ਆ।
ਹਾਂ।
ਠੀਕ ਹੈ।
ਸ਼ੁਕਰ ਆ ਜੇ ਰੱਖੜੀ ਵਾਲੇ ਪੈਸੇ ਖਰਚਣ ਨੂੰ ਨਾ।
ਮੈਂ ਇਹਦੇ ਕੋਈ ਪੈਸਾ ਵੀ ਨਹੀਂ ਆਪਣੇ ਕੋਲ ਰੱਖਦੀ।
ਮੈਂ ਉਹ ਗੱਲ ਨਹੀਂ, ਇਹਨੇ ਜਮ੍ਹਾਂ ਕਰਵਾ ਦੇਣੇ ਜੀ ਬੈਂਕ 'ਚ ਜਾ ਕੇ।
ਬੈਂਕ ਦਾ ਹੈ
ਇਹ ਪੈਸੇ ਜ਼ਿਆਦਾ ਬਣ ਜਾਂਦੇ ਨਾ, ਫਿਰ ਆਪਣੇ ਕੋਲ ਰੱਖਦੀ ਨਹੀਂ ਹੈਗੀ ਨਾ, ਫਿਰ ਇਹ ਜਮ੍ਹਾਂ ਕਰਵਾ ਦਿੰਦੀ ਪੈਸੇ।
ਨਹੀਂ, ਵੀ ਦੇਖ ਲੂੰਗੀ ਕੁਛ।
ਤੇ ਤਾਂ ਕਰਕੇ ਹੁਣ ਕਿਆ?
ਕਰਨ ਨੂੰ ਵੀ ਦੇਖ ਲੂੰਗੀ।
ਹਾਂ।
ਇਹਦੇ ਲਈ ਵੀ ਲੈਣੇ ਆ ਦੋ ਸੂਟ।
ਕਦੇ ਇੱਕਣਾ ਗਏ ਜੀ, ਕਦੇ ਦੇਖਿਆ, ਕਦੇ ਖਮਾਣੋਂ ਅਸੀਂ ਆਏ ਹੋਏ ਵੀ ਜਾਂ ਰੀਤ ਵਾਸਤੇ ਜਾਂ ਕਰਨ ਵਾਸਤੇ, ਨਹੀਂ ਜੇ ਆਪਣੇ ਵਾਸਤੇ ਜਾਂ ਨਹੀਂ ਮੇਰੇ ਵਾਸਤੇ, ਵੀ ਬਿਨਾਂ ਕੱਪੜੇ ਲੱਤੇ ਮੁੜ ਗਏ ਹੋਏ ਕਦੇ?
ਚਲੋ ਠੀਕ ਆ, ਕੋਈ ਗੱਲ
ਇਹੋ ਜਿਹਾ ਦਿਨ ਸਾਲਾ ਚੜ੍ਹਿਆ ਹੀ ਨਹੀਂ ਕੋਈ।
ਇੱਕ ਤਾਂ ਕੱਪੜੇ ਲੈਣੇ ਆ, ਹਾਂ। ਦੂਜਾ ਐ ਆ ਵੀ ਆਪਾਂ ਭੈਣ ਨੂੰ ਰਸਤੇ 'ਚ ਸੰਧਾਰਾ ਦੇ ਦਾਂਗੇ ਨਾਲੇ।
ਹਾਂ, ਉਹ ਭੈਣ ਨੂੰ ਉਧਰ ਅਮਰਜੀਤ ਭੈਣ ਦਾ ਸੰਧਾਰਾ ਬੈਲੈਂਸ ਆ ਜੇ।
ਹਾਂ।
ਹਾਂ, ਉਹ ਹੁਣ ਚੱਲ, ਹਾਂ, ਮੁੜ ਕੇ ਆਪਾਂ ਨੇ 10 ਤਰੀਕ ਆਉਣਾ ਨਾ, ਜਦ ਤੱਕ ਤਾਂ ਸਮਾਂ ਲੰਘ ਜਾਣਾ ਨਾ।
ਐ ਆ ਨਾ, ਫਿਰ ਰੱਖੜੀਆਂ ਵੀ
ਫਿਰ ਆਪਾਂ, ਮੈਨੂੰ ਤਾਂ ਲੱਗਦਾ ਨਹੀਂ ਵੀ ਹੁਣ ਆਪਣਾ ਟਾਈਮ ਵੱਜ ਗਏ 12, ਜੇ ਆਪਣੇ ਭੈਣ ਕੋਲ ਵੀ ਚੱਲ ਗਏ ਆਪਾਂ।
ਤੁਸੀਂ ਭੈਣ ਨੂੰ ਫੋਨ ਕਰ ਲਓ।
ਭੈਣ ਨੂੰ ਫੋਨ ਤਾਂ ਮੈਂ ਕਰ ਲੈਂਦਾ, ਵੀ ਮੈਂ ਚਾਹੁੰਦਾ ਤਾਂ ਵੀ ਕਰਨ ਨੂੰ ਜੀ ਹੋ ਗਏ 3-4 ਦਿਨ ਫੋਨ ਕਰਦੇ ਨੂੰ ਵੀ ਕਦ ਆਉਣਾ, ਕਦ ਆਉਣਾ, ਵੀ ਜੇ 2 ਵਜੇ ਤੋਂ ਪਹਿਲਾਂ ਅਸੀਂ ਉੱਥੇ ਪਹੁੰਚ ਜਾਈਏ ਤਾਂ ਠੀਕ ਹੈ। ਇੱਧਰ ਰੀਤ ਵੀ ਬਾਗ ਵਾਸੀਆਂ ਜੀ ਲੱਗ ਗਈ ਲੈਣ, ਮੈਨੂੰ ਲੱਗਦਾ ਵੀ ਏਸੀ ਦੇ ਵਿੱਚ ਥੋੜ੍ਹੇ ਜਿਹੇ ਨੀਂਦ ਦੇ ਝੂਟੇ ਤੇ ਲੱਗ ਜਾਂਦੇ ਹੁਣ। ਇਹੋ ਜਿਹੀ ਤਾਂ ਨਹੀਂ ਗੱਲ ਹੈਗੀ। ਏਸੀ ਵੀ ਨਾ ਤੂੰ ਪਰ ਸਤਿ ਸ੍ਰੀ ਅਕਾਲ ਬੁਲਾ ਤਾਂ।
ਤਾਂ ਹੁਣ ਸੂਟ ਲੈਣਾ ਕਿ ਫਰਾਕ ਲੈਣੀ ਆ?
ਕਿਆ ਲੈਣਾ?
ਪੈਂਟ ਵਾਲੀ ਅਸੀਂ ਫਰਾਕ ਲੈ ਕੇ ਦਊਂਗੀ, ਪੈਂਟ ਵਾਲੀ ਫਰਾਕ ਲੈ ਕੇ ਦਊਂਗੀ।
ਹਾਂ।
ਇਹ ਪੈਂਟ ਵਾਲੀ
ਅਗਲੀ ਨੇ ਪਾਉਣੀ ਨਾ ਹੋਵੇ, ਤੂੰ ਧੱਕੇ ਨਾਲ ਪੈਂਟ ਵਾਲੀ ਫਰਾਕ ਲੈ ਦੇ ਉਹਨੂੰ।
ਓਹ, ਕੋਈ ਵੀ ਫਰਾਕ ਨਹੀਂ ਹੁਣ ਇਹਦੇ ਕੋਲ। ਕੁੜੀ ਤਾਂ ਕੁੜੀ ਆ ਮੇਰੀ।
ਮੈਂ ਨਹੀਂ ਜਾਣਦਾ ਜੀ, ਜਦ ਸਭ ਤੋਂ ਪਹਿਲੀ ਵਾਰ ਇਹਦੇ ਵਾਸਤੇ ਮੈਂ ਫਰਾਕ ਲੱਤੀ ਸੀ, 1400, ਪਤਾ ਨਹੀਂ 1400 ਰੁਪਏ ਦੀ ਲੱਤੀ ਸੀ ਉਹ। ਮੈਂ ਇਹਨੇ ਇੱਕ ਦਿਨ ਪਾਈ, ਵਿਆਹ ਵਾਲੇ ਦਿਨ, ਉਹ ਵੀ ਅੱਧੀ ਦਿਹਾੜੀ ਉਹ ਪਾਈ, ਅੱਧਾ ਅੱਧਾ ਮੰਗਣਾ ਤਾਂ ਕਿ ਵਿਆਹ ਰੀਤ।
ਮੰਗਣਾ ਤਾਂ।
ਤੇ ਉਹ ਅੱਧੀ ਕੁ ਦਿਹਾੜੀ ਪਾਈ, ਉਹ ਤੋਂ ਬਾਅਦ ਗਰਮੀ ਇੰਨੀ ਹੋ ਗਈ, ਮੁੜ ਕੇ ਉਹ ਪਾਈ ਓ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਮੈਨੂੰ ਮਾਫ ਕਰੋ।
ਚੱਲ, ਜਿਹੜੇ ਨਿਆਣੇ ਨੇ ਪਾਉਣੀ ਉਹਨੇ ਪਾਉਣੀ, ਗੱਲ ਵੱਖਰੀ ਆ। ਹੁਣ ਤੂੰ ਫਰਾਕਾਂ ਫਰੂਕਾਂ ਦੇ ਚੱਕਰ 'ਚ ਨਾ ਪਈ।
ਚਲੋ ਕੋਈ ਨਾ, ਦੁਕਾਨ 'ਚ ਜਾ ਕੇ ਦੇਖਾਂਗੇ ਕਿਹੜੇ ਕੱਪੜੇ ਲੈਣੇ ਆ। ਮੇਰੇ ਨਾਲ ਹੁਣੇ ਨਾ ਬਹਿਸੋ।
ਹਾਏ, ਬਹਿਸ ਦਾ ਤਾਂ ਦੇਖੋ ਜੀ।
ਨਾਲੇ ਭੈਣ ਨੂੰ ਲੈ ਲਾਂਗੇ ਸਮਾਨ।
ਭੈਣ ਨੂੰ ਸਮਾਨ, ਅੱਛਾ। ਉਹਦਾ ਕਿਆ ਬਿਸਕੁਟ ਔਰ ਕੇਲੇ, ਬਿਸਕੁਟ ਔਰ ਕੇਲਿਆਂ ਦੀ ਦਰਜਨ ਲੈਣੀ ਆ।
ਹਾਂ।
ਉਹ ਲੈ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਹਾਂ ਪੁੱਤ, ਤਾਂ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਉਂਦੀ ਹੁੰਦੀ ਤੂੰ?
ਏਸੀ ਤਾਂ ਮੈਂ ਤਾਂ ਲਾਉਂਗਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਇਹਨੂੰ ਨੀਂਦ ਚੜਦੀ ਅੱਧੀ ਤਾਂ।
ਹਾਂ।
ਉਹ ਪਰ ਇਹਦੀ ਦੁਕਾਨ 'ਚ ਜਾ ਕੇ ਉੱਤਰ ਜਾਣੀ ਜਾਂ ਚੀਜ਼ੀਆਂ ਲੈਣੀਆਂ।
ਦੁਕਾਨ 'ਚ ਮੈਂ ਤਾਂ ਇਹਨੂੰ ਲਿਜਾ ਕੇ ਖੁਸ਼ ਨਹੀਂ ਜੀ, ਮੈਂ ਤਾਂ ਗੱਡੀ 'ਚ ਲਿਜਾ ਦਿੰਦਾ ਇਹਨੂੰ ਵੀ ਗੱਡੀ 'ਚ। ਪਰ ਇਹਨੇ ਇਹੋ ਜਿਹੇ ਸਮਾਨ ਨੂੰ ਹੱਥ ਪਾਉਣਾ, ਉਹ ਸਾਲਾ 100 ਰੁਪਏ ਦਾ, ਉਹ 100 ਰੁਪਇਆ ਖੂਹ ਚਾਰ ਖਾਣਾ ਵੀ ਨਹੀਂ ਰੂਹ ਨਾਲ। ਇੱਕ ਤਾਂ ਜਵਾਕ ਖਾਏ ਲਵੇ।
ਤਾਂ ਮੈਂ ਕਿੰਨਾ ਕੁ ਤੁਹਾਡੇ ਨਾਲ ਜਾਂਦੀ ਆ।
ਫੇਰ ਕਦੇ ਹਾਂ ਜਾਂਦੀ ਕਿੱਥੇ ਨਹੀਂ ਕਿ ਮੈਂ ਗੱਲਾਂ ਤਾਂ ਐ ਕਹਿੰਦੀ, ਕਹਿੰਦੀ ਕਿੰਨਾ ਕੁ ਕਿਸੇ
ਮੈਂ ਹੁਣ ਸ਼ੂਲੂ ਜਾਣ ਲੱਗ ਜਾਣਾ, ਮੈਂ ਹੁਣ ਤੁਹਾਡੇ ਨਾਲ ਜਾਇਆ ਕਰਨਾ, ਕੀ ਤੇ ਬੱਦੀ ਹੋ ਗਈ ਮੈਂ।
ਜਾਊਂਗੀ ਤੂੰ ਸਕੂਲ?
ਦੱਸ ਦੇ।
ਹੈਂ?
ਕਿ ਜਾਊਂਗਾ ਮੈਂ ਕੱਲ ਸ਼ੂਲੂ ਨੂੰ, ਐਪਲ ਲੈ ਕੇ, ਪੌਂਥਾ ਲੈ ਕੇ।
ਮੂੰਹ ਤਾਂ ਉੜ ਗਿਆ ਉਹਦਾ।
ਕਟਾਈ ਨਾ ਖਾ ਲਈ।
ਹਾਂ।
ਕਿਆ ਬੋਲੀ? ਮਾਂ ਹੈ ਤੇਰੀ ਮੈਂ। ਪਤਾ ਤੈਨੂੰ ਮੇਰਾ? ਪਤਾ? ਪੱਪੀ ਲੈ ਲੂੰਗੀ।
ਪਤਾ ਹੀ ਨਹੀਂ ਇਹਨੂੰ ਤਾਂ ਕੁਝ ਵੀ ਨਹੀਂ ਪਤਾ।
ਪੱਪੀ ਲੈ ਲੂੰ ਤੇਰੀ।
ਮੈਂ ਤੇ ਚੱਪਲ ਖਾਤੀ।
ਆ ਸੈਂਡਲ ਖੋਲ ਤੇ।
ਇਹ ਤਾਂ ਗੱਡੀ 'ਚ ਬਹਿੰਦੀ ਸਾਰੇ ਖੋਲ ਦਿੰਦੀ ਹੈ।
ਬਾਹਰ ਆਪਾਂ ਦੁਕਾਨ 'ਚ ਉਤਰਨਾ ਕਦੇ ਕੱਪੜੇ ਲੈਣ।
ਚੱਲੀਏ ਫਿਰ ਹੁਣ ਯਾਰ, ਕੱਪੜਿਆਂ ਦੇ ਨਾਲ ਦਾ, ਕੱਪੜਿਆਂ ਦੇ ਨਾਲ ਦਾ ਮੈਨੂੰ ਪਸੀਨਾ ਲੱਗ ਗਿਆ ਹੁਣ, ਮੈਨੂੰ ਪਤਾ ਵੀ ਪੇਮੈਂਟ ਤੇ ਮੈਨੂੰ
ਓਹੋ ਬਾਈ, ਮੈਂ ਥੋਤੇ ਨਹੀਂ ਲੈਂਦੀ ਪੈਸੇ, ਕੁੜੀ ਦੇ ਪੈਸੇ ਮੈਂ ਆਪਣੇ ਕੋਲ ਤੋਂ ਦੇ ਦੂੰਗੀ, ਚਲ।
ਅੱਛਾ, ਤੂੰ ਇਹ ਤਾਂ ਗੱਲਾਂ ਤਾਂ ਐ ਕਰਦੀ
ਫਿਰ ਰੱਖੜੀਆਂ ਦੇ ਬਣੇ ਉਹਦੇ।
ਵੀ ਭਾਂਬਰੀ ਦਰਖਤ ਲੱਗਾ ਹੋਇਆ ਤਾਂ ਉਹਦੇ ਪਰ ਤੇ ਤੋੜ ਲਈ ਖੁੱਲੇ ਜੇ ਨੋਟ ਇਹ।
ਨਹੀਂ, ਡੈਡੀ ਨੇ 500 ਇਹਨੂੰ ਦਿੱਤਾ, 500 ਮੈਨੂੰ ਦਿੱਤਾ।
ਹਾਂ।
ਸਰਿੰਦਰ ਨੇ ਵੀ ਐਂ ਦਿੱਤੇ ਆ।
ਹਾਂ।
ਠੀਕ ਆ, ਗਾਹਾਂ ਉੱਥੇ ਉਧਰਲੇ ਘਰ ਲਿਆ ਨੇ ਵੀ ਐਂ ਦਿੱਤੇ ਆ।
ਜਾਣੀ ਸਾਲੇ ਉਹ ਘਰ ਤੱਕ ਪਹੁੰਚਣ ਨਹੀਂ ਦੇਣੇ ਹੈਗੇ, ਮੈਂ ਤਾਂ ਲਿਆ ਵੀ ਉਹ ਰਾਤ ਤੱਕ ਖਰਚ ਕੇ ਜਾਣੇ ਆ ਉਹ।
ਸੁਣੋ, ਤਾਂ ਕਰਕੇ ਤੁਸੀਂ ਦੇਖ ਲੈਣਾ।
ਹਾਂ। ਜੇ ਸਾਲੇ ਗੁਪਤੀ ਹੁੰਦੇ ਫੇਰ ਕਿ ਗੋਲ ਹੋ ਜਾਣੇ ਤੇ।
ਗੁਪਤ ਗੱਲ ਨੂੰ
ਹੁਣ ਹਾਂ, ਵੀ ਹੁਣ ਮੈਂ ਨਹੀਂ ਘੜੀ ਘੜੀ ਮੈਂ ਸੁਣਾਈ ਜਾਣਾ ਨਾ ਇਹਨੂੰ, ਤੇਰੇ ਕੋਲ ਪੈਸੇ ਹੈਗੇ ਆ।
ਹਾਂ, ਜੇ ਥੋਤੇ ਹੁਣ ਮੈਂ ਮੰਗੇ ਤਾਂ ਸੁਣ, ਤੇਰੇ ਲੱਖ ਲਿਆਉਣਾ ਪੈ ਕਿਤ ਗਏ, ਹੁਣ ਤੁਹਾਡੇ ਸਾਹਮਣੇ ਲਾ ਤਾਂ ਦੇਣੇ ਮੈਂ।
ਪਾਪਾ।
ਹਾਂ ਪੁੱਤ। ਕੀ ਹੋ ਗਿਆ?
ਏਸੀ ਲਾ ਦੋ।
ਚਲੋ ਠੀਕ ਹੈ ਜੀ।
ਚੜਦੀ ਐ ਤਾਂ।
ਇਹਨੂੰ ਨੀਂਦ ਆਈ ਵੀ ਹੈ ਬਹੁਤ ਤੇਜ਼ ਹੁਣ ਮੇਰੇ ਪੁੱਤ ਨੂੰ। ਇਹਨੇ ਨਾ ਅੱਜ ਮੈਨੂੰ ਪਾਰੀ ਕਰੀ, ਨਾ ਇਹਨੇ ਮੇਰਾ ਕਹਿਣਾ ਮੰਨਿਆ।
ਪਾ ਲਾ ਜੱਫੀ।
ਹੈਂ? ਨਾ।
ਪਾ ਲਾ ਪੱਪੀ ਗੱਲ ਆ।
ਚਲੋ ਠੀਕ ਹੈ ਜੀ, ਹੁਣ ਦੇਖਦੇ ਹਾਂ ਕਿ ਅਗਲਾ ਬਲੌਗ ਕਿਵੇਂ ਚੱਲਦਾ, ਤੁਸੀਂ ਆਪੇ ਦੇਖਿਓ ਹੁਣ। ਠੀਕ ਹੈ ਜੀ। ਲਓ ਜੀ, ਪਹੁੰਚ ਗਏ ਖਮਾਣੋ। ਕੱਪੜੇ ਲੈਣੇ ਰੀਤ ਵਾਸਤੇ ਕਹਿੰਦੇ ਜੀ। ਆਪੇ ਛੋਟੇ ਛੋਟੇ ਬੱਚਿਆਂ ਦੇ ਬੜੀ ਪੈਕਿੰਗ ਕੀਤੀ ਵੀ ਹੈ, ਵੀ ਹੁਣੇ ਵੀ ਸੂਟ ਦੇ ਮੱਛਰ ਨਾ ਲੜ ਜਾਵੇ, ਜਿਹੜੇ ਹਿਸਾਬ ਨਾਲ ਪੈਕਿੰਗ ਹੋਈ ਵੀ ਹੈ। ਤੇ
ਵੀ ਆਊਗਾ, ਮੈਨੂੰ ਪਤਾ, ਮੈਂ ਤੇ ਪਾਉਂਦੀ ਨਹੀਂ ਕੱਪੜੇ।
ਕਿਆ ਚੀਜ਼?
ਨਹੀਂ ਬਾਈ ਆਉਣਾ ਹੈ। ਨਹੀਂ ਬਾਈ।
ਸਾਈਜ਼ ਤਾਂ ਬੜਾ ਲਾ ਸਲਵਾਰ।
ਸਲਵਾਰ ਜ਼ਿਆਦਾ ਲੰਬਾਈ ਹੈਗੀ ਹੈ ਨਾ। ਆਹ ਸਲਵਾਰ ਕਮੀਜ਼ ਲੈਣੇ ਆ?
ਹਾਂ, ਇਹਦੇ ਮੈਂ ਨਾ ਰੱਖੜੀਆਂ ਨੂੰ ਕਹਿਣੀ ਆ, ਜਿਵੇਂ ਹੁਣ ਤੀਆਂ ਦਾ ਫੰਕਸ਼ਨ ਵੀ ਬਣਾਉਣਾ ਜਾਸਮੀਨ ਉਹਨਾਂ ਨੇ।
ਹਾਂ, ਤੀਆਂ ਦੇ ਫੰਕਸ਼ਨ ਸਲਵਾਰ ਸੂਟ ਚੱਲਦਾ ਹੁੰਦਾ ਸੀ।
ਜਿਹੜੇ ਪਹਿਲੇ ਪਏ ਤੇ ਉਹ।
ਉਹ ਲੈਣੀ ਗਾਲੇ ਆ।
ਅੱਛਾ।
ਥੋੜੀ ਜਿਹੀ ਲੁੱਕ ਚੇਂਜ ਕਰ ਲਾਂ ਮੈਂ।
ਚਾਹੀਦੀ ਵੀ ਆ ਬੱਚੇ ਲਈ।
ਇਹਨਾਂ ਨੇ ਤਾਂ ਵੇਚਣੇ, ਇਹਨਾਂ ਦਾ ਊਂ ਵੈਸੇ ਖਰੀਦਣ ਨਹੀਂ ਜ਼ਿਆਦਾ।
ਅਸੀਂ ਤਾਂ ਚਾਹੁੰਦੇ ਹਰੇਕ ਹਫ਼ਤੇ ਲੁੱਕ ਚੇਂਜ।
ਹੁਣ ਆਹ ਕਮੀਜ਼ ਬਹੁਤ ਬੜਾ, ਐਡਾ ਨਹੀਂ ਆਉਣਾ ਉਹਨਾਂ ਦੇ
ਇਹ ਊਂ ਬੜਾ ਇਹਦਾ, ਇਹਦੇ ਪੈਰਾਂ ਤੱਕ ਆ ਜਾਣਾ ਇਹ ਤਾਂ।
ਇਹਦੇ 24 ਨੰਬਰ ਹੈ,
ਦਾ ਬਹੁਤ ਬੜਾ।
22 ਨੰਬਰ ਦੇ ਦਿੰਦੇ ਹਾਂ।
ਇਹ ਜੇ ਦਿਖਾ ਮੈਨੂੰ ਆ ਰਿਹਾ ਕਿੰਨਾ ਸੋਹਣਾ ਹੈ। ਇਹ ਤਾਂ ਹੈ ਨਹੀਂ ਹੋਰ।
ਇਹਦੇ 'ਚ ਵੀ ਹੈਗਾ,
ਸਤਿ ਸ੍ਰੀ ਅਕਾਲ।
ਇਹਦੇ 'ਚ ਵੀ ਹੈਗਾ ਜੀ।
ਆ ਸਾਰੇ ਸਲਵਾਰ ਕਮੀਜ਼ੇ ਪਏ ਆ।
ਹਾਂ ਜੀ, ਸਾਈਜ਼ ਸੀ ਕਲਰ ਵਿੱਚ।
ਫਰੋਜ਼ੀ ਜਿਹਾ ਕਲਰ ਦੇਖਿਆ ਤਾਂ ਮੈਂ ਇੱਕ ਨੂੰ ਬੜਾ ਸੋਹਣਾ।
ਫਰੋਜੀ ਫਰੋਜ਼ੀ ਫਰੋਜ਼ੀ ਨਹੀਂ ਹੈਗਾ ਇਹਦੇ 'ਚ।
ਪੀਲਾ ਨਹੀਂ ਲੈਣਾ ਮੈਂ,
ਲੋ ਜੀ
ਪੀਲਾ
ਕੁੜੀ ਕਹਿੰਦੀ,
ਲੋ,
ਸੂਟ ਤਾਂ ਇਹਦੇ ਕੋਲ ਹੈਗਾ।
ਕੁੜੀ ਕਹਿੰਦੀ ਮੈਂ ਪੀਲਾ ਲੈਣਾ ਹੈ, ਤੁਸੀਂ ਕਹਿੰਦੇ ਲੈਣਾ ਨਹੀਂ।
ਨੋ ਹੈਗਾ ਉਹਦੇ ਕੋਲ।
ਪੀਲਾ ਵੀ ਹੈਗਾ ਉਹਦੇ ਕੋਲ, ਗ੍ਰੀਨ ਵੀ ਹੈਗਾ,
ਇੱਕ ਹੋਰ ਲੈਣਾ ਕੁੜੀ ਕਹਿੰਦੀ ਪੀਲਾ।
ਨਹੀਂ,
ਪਿੰਕ ਇਹੋ ਜਿਹੇ ਨਿਕਲਣੇ ਨਿਆਣਿਆਂ ਵਾਲਾ ਤਾਂ। ਹੁਣ
ਫਰੋਜ਼ੀ ਜਿਹਾ ਰੰਗ ਲੈਣਾ ਮੈਂ ਤਾਂ ਜੇ ਲੈਣਾ।
ਫਰੋਜ਼ੀ ਰੰਗ ਨਹੀਂ ਹੈਗਾ ਦੀਦੀ ਇਹਦੇ 'ਚ। ਠੀਕ ਹੈ,
ਹੁਣ ਕਲਰ ਦਾ ਚੱਕਰ ਪੈਣਾ। ਰੀਤ ਪੁੱਤ ਸੱਟ ਲੱਗੂਗੀ।
ਨਹੀਂ
ਔਰੇਂਜ।
ਆ ਵੀ ਉੱਪਰਲੇ ਵੀ ਆਹੀ ਆਹੀ ਕੁਛ ਬੱਚਿਆਂ ਦੇ ਹੀ ਆ। ਹਾਂ,
ਹਾਂ, ਬੱਚੇ ਦੀ ਸਾਈਜ਼ ਦੇ ਹਿਸਾਬ ਨਾਲ।
ਸਾਈਜ਼ ਦੇ, ਅੱਛਾ ਸਾਈਜ਼ ਦੇ ਹਿਸਾਬ ਨਾਲ ਲੱਗੇ ਵੇ। ਮੈਂ ਆਹ ਵਿਚਾਲੇ ਵਾਲੀਆਂ ਲਾਈਨਾਂ ਤਾਂ ਬੜੀਆਂ ਗੂੜੀਆਂ ਗੂੜੀਆਂ ਜੀਆਂ,
ਨਹੀਂ, ਖੋਲ।
ਫਿਰ ਤੈਅ ਲਾਉਣੀ ਪੈਣੀ ਨਹੀਂ।
ਇੰਨੀ ਕਢਾਈ ਕਢਾਈ ਵਾਲੇ ਨਾ ਨਾ ਦਿਖਾ।
ਆਹ ਸੂਟ ਦਾ ਕਿੰਨਾ ਸੋਹਣਾ ਸੀਗਾ, ਆਹ ਵਾਲਾ ਕਿੰਨਾ ਪਿਆਰਾ ਪੀਸ ਹੈ। ਆਹ ਵਾਲੇ ਆਹ ਕਿੰਨਾ ਸੋਹਣਾ ਪੀਸ ਆ, ਦੇਖਿਓ ਕਲਰ, ਦੇਖਿਓ ਕਿੰਨਾ ਪਿਆਰਾ। ਇਹ ਇੱਧਰ ਕਰ ਦਿਓ, ਆਹ ਦੇਖੋ ਕਲਰ ਕਿੰਨਾ ਸੋਹਣਾ।
ਲੋ ਜੀ ਲੋ,
ਨਹੀਂ ਤੁਰਿਆ ਤਾਂ, ਨਹੀਂ ਤੁਰਿਆ ਤਾਂ।
ਹੈਲੋ
ਆ ਲੰਘ ਜਾਣ ਦੇ ਇੱਧਰ ਨੂੰ ਕੁੜੀ ਨੂੰ ਮਗਰ।
ਹੈਲੋ ਹੈਲੋ, ਉਹ ਮੈਂ ਬਾਹਰ ਖੜਾ ਵੇਟ ਕਰ ਰਿਹਾ।
ਇਹਨੂੰ ਕਹਿੰਦੇ ਝੂਠ ਬੋਲਣਾ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ,
ਇਹ ਫੋਨ ਬਹੁਤ ਝੂਠ ਬੁਲਾਉਂਦਾ।
ਕਿੰਨੇ ਦਾ ਇਹ?
ਚੱਲ ਠੀਕ ਹੈ, ਆ ਜਾ, ਆ ਜਾ।
ਹੁਣ ਇਹਨਾਂ ਨੇ ਕਹਿਣਾ 50 ਉੱਪਰ ਲਾ ਕੇ ਦੱਸਣੇ ਇਹਨੇ।
ਨਹੀਂ, ਮੈਂ ਦੱਸਣਾ ਨਹੀਂ ਹੈਗਾ ਕੁਛ ਕਿ ਨਹੀਂ ਜੀ,
ਇਹ ਨਹੀਂ, ਫੋਨ ਬਹੁਤ ਝੂਠ ਬੁਲਾਉਂਦਾ। ਲੱਗਿਆ ਮੈਂ ਆਪਣਾ ਕੰਮ ਕਰਨ, ਅਗਲੇ ਨੂੰ ਫੋਨ ਪਰ ਕਹਿੰਦਾ ਮੈਂ ਬਾਹਰ
ਬਾਹਰ ਖੜਾ
ਮੈਨੂੰ ਕੋਈ ਡਰੈਸ ਦਿਖਾ ਦੇ,
ਖੜਾ ਡੀ ਵੇਟ ਕਰ ਰਿਹਾ।
ਆ ਜੀ ਦੀਦੀ, ਉੱਥੇ ਆ। ਉਹਨੂੰ ਐਂ ਲੱਗੂਗਾ ਮੇਰਾ ਵੇਟ ਕਰ ਰਿਹਾ।
ਹਾਂ, ਤਾਂ ਛੇਤੀ ਨਿਕਲਿਆ, ਉਹ ਵੀ ਕਹ ਮੇਰੇ ਵਰਗਾ ਹੀ ਆ।
ਉਹਨੇ ਵੀ ਮੈਨੂੰ ਕਹਾ ਗੋਲੀ ਪਾਤੀ। ਡਰੈਸ
ਇਹ ਫਰਾਕਾਂ ਜਿਹੀਆਂ ਪਾਉਂਦੀਆਂ ਨਹੀਂ, ਫਰਾਕਾਂ ਦੇ ਲੱਗਾ ਵਧੀਆ ਹੈ,
ਫਰਾਕ ਦਿਖਾ ਦੇ ਕੋਈ ਮੈਨੂੰ।
ਇੱਧਰ
ਪਾਉਂਦੀ ਤਾਂ ਹੈ ਨਹੀਂ।
ਏਦਾਂ ਦੀ ਨਹੀਂ ਮੈਂ ਲੈਣੀ ਫੈਂਸੀ ਫੂਸੀ।
ਨਹੀਂ ਨਹੀਂ, ਉਹ
ਫੈਂਸੀ ਤਾਂ ਮੈਂ ਇੱਕ ਵਾਰ ਲੈ ਕੇ ਹੀ ਪਛਤਾਉਂਦੀ ਆ। ਹੁਣ ਤੱਕ ਮੇਰਾ ਘਰ ਵਾਲਾ ਮੈਨੂੰ ਸੁਣੋ।
1400 ਦੀ ਇੱਥੇ ਤੇ ਲੈ ਕੇ ਗਿਆ ਤਾਂ ਬਾ ਇੱਕ ਵਾਰੇ ਪਾਈ ਆ, ਬਾ ਮੁੜ ਕੇ ਵਾਹਿਗੁਰੂ ਵਾਹਿਗੁਰੂ ਆ।
ਆਹੋ।
ਇੱਕ ਆ ਨਹੀਂ, ਆ ਤਾਂ ਜ਼ਿਆਦਾ ਹੋ ਗਈ। ਜਿਵੇਂ ਨਾ ਇੱਕ ਹੁਣ ਜਿਹਦੇ ਤੇ ਕਾਲਾ ਦੀ ਕੁੜੀ ਦੇ ਪਾਇਆ ਤਾਂ ਕਿੰਨਾ ਸੋਹਣਾ ਤਾਂ ਟੌਪ ਜਿਹਾ।
ਹਾਂ, ਫਿਰ ਟੌਪ ਕਾ
ਉਦਾਂ ਦੀ ਚੀਜ਼ ਕਹਿਣੀ ਆ ਮੈਂ, ਟੌਪ ਜੇ ਵਗੈਰਾ। ਉਹ ਹੈ ਫਰਾਕ 'ਚ ਆ।
ਗਲ ਟੌਪ।
ਤੁਹਾਡੇ ਵੀਵਰ ਆਏ ਹੋਏ ਆ ਇੰਡੀਆ ਅਮਰ ਜੀ, ਤੁਹਾਡੇ ਵੀਵਰ ਆਏ ਹੋਏ ਆ ਇੰਡੀਆ।
ਹਾਂਜੀ ਵਾਧੂ ਜੀ ਆ ਇੰਡੀਆ ਵਾਲੇ।
ਪਰਸੋਂ ਆਇਆ ਹੋਇਆ, ਕਹਿੰਦੇ ਤਾਂ ਉਹਨਾਂ ਦੀ ਵੀਡੀਓ ਦੇਖ ਕੇ ਦੇਖੀ ਜਾਂਦੇ ਤੁਹਾਡੀ ਦੁਕਾਨ।
ਨਾ ਨਾ, ਠੀਕ ਹੈ ਠੀਕ ਹੈ, ਆਈ ਜਾਂਦੇ ਜਾਈ ਜਾਂਦੇ ਸਾਰੇ।
ਏਦਾਂ ਦੀ ਚੀਜ਼ ਨਹੀਂ ਹੈਗੀ ਉਹ। ਉਹ ਕੱਲੀ ਫਰਾਕ ਹੀ ਸੀਗੀ ਸੀਵੀ ਜੀ ਮੰਗਣ।
ਪਰਸੋਂ ਚੌਥੇ ਆਏ ਸੀਗੇ, ਕਹਿੰਦੇ ਇੰਸਟਾ ਭੰਬਰੀ ਵਾਲੇ ਨੇ ਉਹਨਾਂ ਦੀ ਵੀਡੀਓ ਦੇਖ ਕੇ
ਅੱਛਾ ਜੀ ਅੱਛਾ,
ਚੱਲ ਇਹਨੇ ਉਹੀ ਦਿਖਾਉਣਾ।
ਖੁਸ਼ ਹੋ ਜਾਂਦੇ ਆ।
ਠੀਕ ਹੈ ਠੀਕ ਹੈ ਜੀ।
ਤੂੰ ਕੋਈ ਹੋਰ ਚੀਜ਼ ਦਿਖਾ ਦੇ ਮੈਨੂੰ, ਆਹੀ ਤੇ ਫੈਂਸੀ ਚ ਜ਼ਿਆਦਾ ਹੀ ਦਿਖਾਉਣ ਲੱਗ ਗਿਆ ਤੂੰ ਤਾਂ।
ਜੇ ਕਿ ਕਿੰਨੇ 1340
ਉਹ ਨਾਰਮਲ ਜੀ ਦਿਖਾ ਦੇ ਯਾਰ, ਨਾਰਮਲ ਜੀ ਜ਼ਿਆਦਾ
ਐਸੀ ਹੀ ਇੱਕ ਨਾਰਮਲ ਦੇ ਦੂੰਗਾ, ਇੱਕ ਕੋਟਨ ਦੀ ਡਰੈਸ ਦੇ ਦੂੰਗਾ। ਉਹ ਦੇਖੋ ਸਾਹਮਣੇ ਪਈ ਹੋਈ ਹੈ। ਆ ਦੇਖੋ, ਨਾਲੇ ਲਾਈਟ ਵੇਟ ਹੈ ਬਿਲਕੁਲ ਹੀ।
ਹੈ ਤਾਂ ਲਾਈਟ ਵੇਟ ਆ ਸਾਡੀ, ਇਹ ਪਾਉਂਦੀ ਨਹੀਂ ਟਿੱਡੀ ਜੀ ਫਰਾਕਾਂ,
ਨਹੀਂ, ਆ ਤਾਂ ਪਵਾਉਂਗੀ ਮੈਂ।
ਆ ਦੇਖੋ, ਇੱਕ ਆਹ ਕਲਰ ਹੈ।
ਦੇਖੀ ਰੀਤ ਲਾ ਕੇ।
ਤੂੰ
ਚੁੱਭਦੀ ਆ।
ਲਾ ਪਾਇਆ ਨਹੀਂ ਕੁਛ ਵੀ।
ਪਹਿਲੀ ਕਹਿਤਾ, ਕਹਿੰਦੀ ਚੁੱਭਦੀ ਆ।
ਲਾਈਟ ਨਹੀਂ ਹੈਗੀ ਹਲੇ, ਪਹਿਲੇ ਕਹਿ ਦਿੰਦੀ ਨਹੀਂ ਲਾ ਕੇ ਤਾਂ ਦੇਖ।
ਉਹ ਮੈਂ ਤਾਈ ਕਹਿੰਦਾ ਪਾਉਂਦੀ ਨਹੀਂ, ਪਹਿਲੀ ਲੱਜ ਜਾਂਦੀ ਕਰਨ ਵੀ ਚੁੱਭਦੀ ਆ ਚੁੱਭਦੀ ਆ।
ਇਹ ਇਹਦੇ ਨਾਲ ਪੈਂਟ ਆ ਦੇ।
ਯਮੀ ਯਮੀ।
ਪੈਂਟ ਆ, ਤੂੰ ਪਜਾਮੀ ਨਾ ਕਹਿ।
Pant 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 pant.
ਲੈ ਲੈ ਇਹ।
ਖਾ ਕੇ ਦਿਖਾ।
ਪਾ ਕੇ ਨਹੀਂ ਦੇਖਣੀ ਹਜੇ
ਹੁਣ ਇਹ ਵੀ ਚੁਭੂਗੀ। ਲਾ ਕੇ ਦੇਖ ਲਾ।
ਨਾ, ਇੰਨਾ ਪਤਾ ਤੈਨੂੰ ਲਾ ਕੇ ਦੇਖਣ ਦਾ।
ਇੱਕ ਆਹ ਕੋਟ ਸੈਟ ਲੈ ਲਓ।
ਨਹੀਂ, ਕੋਟ ਕੂਟ ਸੈੱਟ ਨਹੀਂ ਇਹ ਪਾਉਂਦੀ, ਜਿਹੜੀ ਮੈਂ ਚੀਜ਼ ਪਸੰਦ ਆਉਂਦੀ ਪਾਉਂਦੀ।
ਬਣਦੀ ਆ
ਇਹ ਕਿੱਥੇ ਪਾਉਣਾ ਮੈਨੂੰ ਤਾਂ ਨਹੀਂ,
ਫਰਾਕ ਕੱਲੀ ਉੱਪਰ ਤਾਂ ਸਿਆਲ ਚ ਪੈ ਜੂ।
ਸਿਆਲ ਚ ਪੈ ਜੂ ਤਾਈ ਤਾਂ ਮੈਂ ਕਹਿੰਦਾ।
ਸ਼ਰਟ।
ਆਹ ਚੀਜ਼ ਦੇਖੋ ਤੁਸੀਂ।
ਠੀਕ ਆ, ਮੈਨੂੰ ਕਿਆ ਕਹਿੰਦੀ ਆ?
ਤਾਂ ਫਰਾਕ ਜੀ
ਆ ਵੀ ਠੀਕ ਆ,
ਉਹ ਬਹੁਤ ਸੋਹਣੀ, ਉਹ ਬਹੁਤ ਸੋਹਣੀ।
ਜਿਹੜੇ ਦੇ ਬਾਪ ਨੂੰ ਮਨ ਨੂੰ ਲੱਗੂਗੀ ਉਹੀ ਲੈਣੀ ਪੈਣੀ ਚੀਜ਼। ਇਸ ਵਿੱਚ ਵਿੱਕੀ ਜ਼ਿਆਦਾ ਪੱਟੇ ਪੱਟੇ ਜਿਹੇ ਆ।
ਮੈਂ ਤਾਂ ਹੀ ਕਹਿੰਦਾ
ਆਹ ਦੇਖ ਲੈ,
ਆਹ ਸਿੰਪਲ ਜੀ ਆ,
ਦੋਨੋਂ ਕਲਰ ਲੈ ਲਓ, ਦੋਨੋਂ ਸੋਹਣੇ।
ਇੰਨੇ ਕਲਰ ਨਹੀਂ ਲੈਣੇ ਅਸੀਂ।
ਬਸ
ਬਸ ਇੱਕ ਕਰਨ ਨੂੰ ਦਿਖਾ ਦਿਓ ਟੀ-ਸ਼ਰਟ।
ਕਰਨ ਦੇ 36 ਨੰਬਰ ਸਾਈਜ਼।
ਹਾਂ, 36 ਆਉਣਾ।
ਦੋਨੋਂ ਸਾਈਜ਼ ਆ ਦੋਨੋਂ। ਗੋਲ ਗਲਾ ਤੇ ਕਾਲਰ ਵਾਲੀ।
ਕਾਲਰ ਵਾਲੀ ਦਿਖਾਇਓ, ਗੋਲ ਗਲੇ ਵਾਲੀਆਂ ਤਾਂ ਉਹਦੇ ਕੋਲ ਬਹੁਤ ਆ।
ਕਾਲਰ ਮੈਂ ਵੀ ਕਾਲਰ ਵਾਲੀ ਦੇਖੀ ਸੀ, ਕਾਲਰ ਬਹੁਤ ਵਧੀਆ ਟੀ-ਸ਼ਰਟ ਹੈ।
ਆਹ ਕਲਰ ਦਿਓ ਮੈਨੂੰ ਹਨਾ, ਉਹ ਕਲਰ ਸੋਹਣਾ।
ਪਤਾ ਨਹੀਂ ਮੈਨੂੰ ਨਹੀਂ, ਤੈਨੂੰ ਜਿਹੜਾ ਤੈਨੂੰ ਵਧੀਆ ਲੱਗਦਾ ਉਹ ਲੈ ਲੈ।
ਉਹ ਦਿਖਾ ਦਿਓ ਕਾਲਰ ਵਾਲੀ।
ਨਹੀਂ ਲੈ ਕੇ ਨਹੀਂ ਗਏ ਜੀ।
ਸੁਖਰੀਤਾ,
ਜਿਹੜਾ ਮੇਰੀ ਗੱਲ ਸੁਣ, ਆਹ ਕੱਪੜਾ ਜਿਹੜਾ ਮੈਂ ਪਾਇਆ ਵਾ, ਇਹ ਕਲਰ 'ਚ ਕੱਪੜੇ 'ਚ ਦੇ ਟੀ-ਸ਼ਰਟ।
ਨਹੀਂ, ਉਹ ਸਾਈਜ਼ ਵੱਡੇ ਆ।
ਇਹ ਸਾਲਾ ਇਹਦਾ ਰੰਗ ਰੁੰਗ ਨਹੀਂ ਫਿੱਟਦਾ ਹੈਗਾ।
ਉਹ ਤਾਂ ਚੀਜ਼ ਬਹੁਤ ਵਧੀਆ ਹੈ,
ਆਹ ਦੇਖੋ ਤੂੰ,
ਹਾਂ, ਇਹਦਾ 2-2
ਬਹੁਤ ਵਧੀਆ ਚੀਜ਼।
ਆਹ ਦੇਖੋ ਤੂੰ, ਆਹ ਰੰਗ ਵਧੀਆ ਲੱਗਿਆ
3-3 ਸਾਲ ਵਰਤ ਕੇ ਵੀ ਨਹੀਂ ਉਤਰਦਾ ਕਲਰ ਇਹਦਾ।
ਤੁਹਾਨੂੰ ਦੇ ਰਹੇ ਨੇ ਦੋ ਚਾਰ ਹੋਰ ਇਹਦੇ ਨਾਲ ਦੀਆਂ।
ਮੈਨੂੰ। ਉਹਨੇ ਮੈਂ ਪਾ ਵੀ ਲੈਣੀ।
ਧੰਨਵਾਦ ਬਾਈ,
ਆਹ
ਧੰਨਵਾਦ। ਆਹ ਲੈਣੀ, ਆਹ ਲੈ ਲੈ, ਕਲਰ ਤਾਂ ਇਹ ਵੀ ਠੀਕ ਆ।
ਹਾਂਜੀ,
ਇਹ ਆ ਜੂਗੀ ਉਹਦੇ ਪਹਿਲਾਂ ਇਹ ਦੇਖ ਲਾ।
ਆ ਜਾਣੀ
ਹੂੰ
ਕਾਚ ਵੀ ਆਹ ਤਾਂ ਆਹ ਰੰਗ ਹੋਰ ਤਾਂ ਪਾ ਲਈਏ।
ਹਾਂ,
ਆ ਵੀ ਕਲਰ ਪਿਆ ਚ
ਮੈਨੂੰ ਆਹ ਕਲਰ ਸੋਹਣਾ ਲੱਗੇ, ਉਹਨੂੰ ਆਹ ਲੈ ਲੈਂਦੀ ਹਾਂ।
ਇਹਦੇ ਚ ਕਾਫੀ ਕਲਰ ਹੈਗਾ ਜੀ।
ਆ ਫਸ ਜੂ ਯਾਰ ਉਹਦੇ, ਮੈਨੂੰ ਤਾਂ ਲੱਗਦਾ ਨਹੀਂ।
ਸਰਦਾਰ ਸਾਹਿਬ ਜੀ, ਕਾਫੀ ਕਲਰ ਇਹਦੇ ਚ।
36 ਨੰਬਰ ਹੈ, ਦਿਖਾਉਣਾ ਕਿ ਮੈਨੂੰ ਘੱਟ ਦਿਖਾਉਣਾ?
ਆਹ ਖੋਲ ਕੇ ਦੇ ਦਿੱਤਾ ਸੰਦੀਪ।
ਕਾਲੀਆਂ ਪੀਲੀਆਂ ਤਾਂ ਸੋਹਣੀਆਂ ਉਹਦੇ ਕੋਲ ਕਿੰਨੀਆਂ
ਚੱਲ ਆਹ ਲੈ ਲੈ ਫਿਰ। ਇਹਦਾ ਤਾਂ ਆਹ ਦੇਖ, ਇਹਦੇ 'ਚ ਆਹ ਟੋਕ ਲੱਗੀ ਵੀ ਆ, ਇਹ ਦੇਖ।
ਰਹਿਣ ਦੇ।
ਇਹਦੇ ਚ ਆਹ ਕਲਰ ਹੈਗਾ, ਆਹ ਕਲਰ ਹੈਗੇ ਦੋ।
ਨਹੀਂ,
ਇਹ ਮਰਜ਼ੀ ਕਰੋ ਤੁਸੀਂ।
ਫਿਰ ਤਾਂ ਆਹੀ ਠੀਕ ਹੈ ਜਿਹੜਾ ਸਭ ਤੋਂ ਪਹਿਲਾਂ ਕੱਢਿਆ ਤਾ। ਜਾਂ ਆਹ, ਜਾਂ ਆਹ ਦੇਖ ਲੈ, ਜਾਂ ਆਹ ਦੇਖ ਲੈ।
ਦੋ ਲੈ ਲੈਣੀ ਆ ਮੈਂ ਕਿਹਾ, ਦੋ ਕਹਿਣੀ ਆ।
ਵਧੀ ਚੱਲ
ਕੋਈ ਨਾ, ਆ ਵੀ ਸੋਹਣਾ।
ਦੇਖ।
ਇੱਕ ਨਾ ਹੁਣ ਉਹਨੂੰ ਪੈਂਟ ਵੀ ਦਿਖਾ ਦੇ ਲਸਕਟ ਵਾਲੀ। ਹੁਣ ਪੈਂਟਾਂ ਹੀ ਪਾਉਂਦਾ, ਕੈਪਰੀਆਂ ਨਹੀਂ ਪਾਉਂਦਾ।
ਹੁਣ ਵੱਡਾ ਹੋ ਗਿਆ ਨਾ, ਪੈਂਟ ਤੇ ਪਾਉਣੀ ਉਹਨੇ।
ਹਾਂ
ਕਾ ਆ ਗਏ।
ਹਾਂ ਭੈਣੇ,
ਚਲੋ ਦੇਖ ਲਿਓ ਜੀ ਪੈਂਟ, ਮਿਲਦੇ ਆ ਫਿਰ ਤੁਹਾਨੂੰ।
ਹਾਂ ਕਿੱਥੇ ਆ? ਆ
ਬਲੈਕ ਲੈ ਲਓ ਦੋਨੋਂ।
ਅੱਡੇ 'ਚ ਰੁਕ ਜਾਓ, ਅੱਡੇ 'ਚ ਰੁਕ ਜਾਓ, ਆਉਂਦੇ ਸੀ।
ਬੱਸ ਸਟੈਂਡ 'ਚ। ਉੱਥੇ ਹੀ ਰਹੋ, ਅਸੀਂ ਆ ਗਏ। ਇਹੀ ਲੈਣਾ
ਸਾਈਜ਼
ਠੀਕ।
ਸਾਈਜ਼ ਦੇਖ ਲਓ ਤੁਸੀਂ।
ਸਾਈਜ਼ ਦੇਖ ਲਾ।
ਸਾਈਜ਼ ਨਾ ਮੈਨੂੰ ਹੁਣ 38 ਨਹੀਂ ਆਉਂਦੀ ਪੈਂਟ ਦਾ।
ਮੈਂ ਆਪੇ 38 ਦੇ ਰਿਹਾ।
ਲਸਕਟ ਵਾਲੀ ਲੈਣੀ ਆ, ਬੈਲਟ ਵਾਲੀ ਨਹੀਂ ਲੈਣੀ ਮੈਂ।
ਲਾਸਟੀ ਗਾੜੀ ਚ ਤਾਂ।
ਆਈ ਚ ਕੰਫਰਟੇਬਲ ਰਹਿੰਦਾ, ਇਹ ਚ ਨਹੀਂ ਉਹ ਕੰਫਰਟੇਬਲ ਰਹਿੰਦਾ।
ਬੈਲਟ ਤਾਂ ਫਿਰ ਹੋਰ ਕੁਛ ਬਣਾ ਲੈਂਦਾ ਉਹ।
ਆਹ ਚੀਜ਼ ਨਹੀਂ ਉਹਦੇ ਆਹ ਸੋਹਣੀ ਲੱਗਦੀ।
ਚਲੋ ਮਿਲਦੇ ਜੀ ਫਿਰ ਤੁਹਾਨੂੰ।
ਏਸੀ ਨਹੀਂ ਨਾ ਲੱਗਿਆ ਹੁੰਦਾ ਅੱਜ ਕੱਲ੍ਹ, ਏਸੀ ਭਾਲਦੀ ਹੈ।
ਤੀਆਂ ਦਾ ਪ੍ਰੋਗਰਾਮ ਹੈ ਜੀ ਹੁਣ। ਭਾਜੀ ਕਹਿੰਦੇ ਟ੍ਰੈਂਡ ਹੋ ਗਿਆ ਤੀਆਂ ਦਾ ਨਾ।
ਹੂੰ।
ਚੱਲ ਕੋਈ ਨਹੀਂ ਵੀ, ਮਨਾਉਣੀਆਂ ਵੀ ਜ਼ਰੂਰੀ ਆ।
ਏਸੀ ਵਿੱਚ ਚਾਹੀਦਾ ਵੀ ਪਸੀਨਾ ਨਾ ਆਵੇ ਬਸ।
ਏਸੀ ਵਾਲੀਆਂ ਤੀਆਂ ਵੱਧ ਹੋ ਗਈਆਂ ਹੁਣ, ਦੂਈਆਂ ਘੱਟ ਆ, ਜਿਹੜੀਆਂ ਪਿੰਡਾਂ ਦੇ ਪੀਂਘਾਂ ਪੈਣੀਆਂ।
ਹਾਂ। ਪਿੱਪਲ ਪਿੱਪਲ ਵਾਲੀਆਂ, ਬੋਰਡ ਵਾਲੀਆਂ ਖਤਮ ਹੋ ਗਈਆਂ।
ਹਾਂ, ਪਿੱਪਲ ਬੋਹੜ ਵਾਲੀਆਂ ਖਤਮ ਹੋ ਗਈਆਂ।
ਆਪਾਂ ਥਰਮੋਸ਼ ਵੀ ਰੱਖਣ ਲੱਗ ਗਏ।
ਹਾਂਜੀ ਹਾਂ।
ਸਮਾਨ ਹੌਲੀ ਹੌਲੀ ਵਧੀ ਜਾਣਾ, ਦੇਖੀ ਚੱਲ, ਤਰੱਕੀਆਂ ਪਰ ਚੱਲਦਾ ਕੰਮ।
ਕਿਆ ਕਰੀਏ।
ਇਹਦਾ ਸ਼ੋਰੂਮ ਛੋਟਾ ਰਹਿ ਗਿਆ ਥੋੜ੍ਹਾ ਜਿਹਾ, ਜੇ ਸ਼ੋਰੂਮ ਹੋਰ ਬੜਾ ਹੁੰਦਾ ਫਿਰ ਹੋਰ ਵੀ ਪੈ ਜਾਣਾ ਤਾਂ ਸਮਾਨ।
ਨਹੀਂ, ਪੈਸਿਆਂ ਦੀ ਲੋੜ ਬੰਦੇ ਨੂੰ ਵਧੀ ਜਾਂਦੀ ਹੈ ਨਾ।
ਹਾਂ, ਨਾ ਰਿਕੁਆਇਰਮੈਂਟ ਜਿਹੜੀ ਜ਼ਰੂਰੀ ਹੈ, ਹਰ ਇੱਕ ਸਮਾਨ ਅਵੇਲੇਬਲ ਹੋਵੇ ਤਾਂ ਬੰਦਾ ਕਹਿੰਦਾ ਵੀ ਚੱਲ ਇੱਕ ਦੁਕਾਨ 'ਚ ਜਾ ਕੇ ਸਾਨੂੰ ਸਾਰਾ ਸਮਾਨ ਮਿਲ ਜਾਣਾ।
ਪਰ ਅੱਜ ਕੱਲ੍ਹ ਤਾਂ ਇੱਕ ਛੱਤ ਨੀਚੇ ਵੀ ਜੇ ਕਰ ਨਹੀਂ ਸਕਦੇ, ਇੱਕ ਆਈਟਮ ਦੀ ਵੈਰਾਈਟੀ ਇੰਨੀ ਹੋ ਗਈ ਵੀ ਆਪਾਂ ਜੇ ਕਹੀਏ ਇੱਕ ਛੱਤ ਨੀਚੇ ਪ੍ਰੋਵਾਈਡ ਕਰਾ ਦਈਏ ਕਸਟਮਰ ਨੂੰ, ਨਹੀਂ ਹੋ ਸਕਦੀ।
ਹਾਂ ਹਾਂ, ਆ ਜੇ ਦੋ ਤਿੰਨ ਸ਼ੋਰੂਮ ਉੱਪਰ ਨੂੰ ਹੋਰ ਚਾਹੀਦੇ ਤਾਂ ਤਾਂ ਹੋ ਜਾਊਗਾ ਜੇ ਕੁਛ, ਨਹੀਂ ਤਾਂ ਫਿਰ ਔਖਾ ਕੰਮ। ਹਾਂ, ਕਿਆ ਹੋਇਆ ਹੁਣ? ਅੱਛਾ, ATM swap ਹੋਊਗਾ। ਚਲੋ ਠੀਕ ਹੈ ਜੀ। ਕਰਨ ਦੇ ਨਾਪ ਦੀ ਪੈਂਟ ਤਾਂ ਸਾਨੂੰ ਮਿਲਿਓ ਨਹੀਂ ਹੈਗੀ ਵੀ ਜਿਹੜੀ ਕਰਨੀ ਤੀ ਸਿਲੈਕਟ ਅਸੀਂ ਉਹ ਲੈਣੀ ਤੀ ਉਹਦੇ ਵਾਸਤੇ ਪਲਾਸਟਿਕ ਵਾਲੀ, ਪਲਾਸਟਿਕ ਵਾਲੀ ਹੁਣ ਮਿਲੀ ਨਹੀਂ ਹੈਗੀ, ਤਾਂ ਹੁਣ ਦੇਖ ਲੈਂਦੇ ਹਾਂ।
ਅੱਜ ਕਿਹੜੀ ਮੰਗਦੇ ਸੀ?
ਠੀਕ ਹੈ ਜੀ, ਪਹੁੰਚ ਗਏ ਜੀ ਭੈਣ ਕੋਲ ਆਪਣੀ ਕੋਲ, ਤੇ ਇਹਦਾ ਸੰਧਾਰਾ ਬੈਲੈਂਸ ਰਹਿੰਦਾ ਤਾ। ਅੱਜ ਮੈਂ ਕਿਹਾ ਚੱਲ ਹੁਣ ਇੱਧਰ ਨੂੰ ਜਾਂਦੇ ਜਾਂਦੇ ਇਹ ਵੀ ਨਿਬੇੜ ਜਾਂਦੇ ਕੰਮ। ਭੈਣ ਬੁਲਾ ਦੇ, ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੂੰ ORX ਦੇ ਘੋਲ ਚੱਕੀ ਬੈਠੀ ਐ।
ਇਹ ਮੈਨੂੰ ਉੱਚੇ ਪਿੰਡ ਹਸਪਤਾਲ 'ਚ ਦਿੱਤੇ ਸੀਗੇ, ਕਹਿੰਦੇ ਵੀ ਇਹ ਜਿਹੜੇ ਬੱਚਿਆਂ ਨੂੰ ਡਾਇਰੀਆ ਹੁੰਦਾ ਜਾਂ ਕਿਸੇ ਹੋਰ ਨੂੰ ਡਾਇਰੀਆ ਹੁੰਦਾ ਤਾਂ ਉਹਨਾਂ ਨੂੰ ਇਹ ਦੇਣਾ ਹੈ।
ਹਾਂ, ਇਹ ਬਹੁਤ ਫਾਇਦੇਮੰਦ ਹੈ।
ਹਾਂ।
ਹਾਂ, ਇਹ ਆਪਾਂ ਨੂੰ ਊਂ ਵੀ ਲੈਣਾ ਚਾਹੀਦਾ ਹੈ, ਇਹ ਜ਼ਰੂਰੀ ਨਹੀਂ ਹੈਗਾ ਵੀ ਜਦੋਂ ਕੋਈ ਪ੍ਰੋਬਲਮ ਹੋਣੀ।
ਹਾਂ, ਇਹ ਵੈਸੇ ਬੜਿਆਂ ਵਾਸਤੇ ਵੀ ਹੈ, ਬੱਚਿਆਂ ਵਾਸਤੇ ਵੀ ਹੈ।
ਹਾਂ, ਜਾਂ ਕਿਤੇ ਆਪਣਾ ਸਰੀਰ ਥੋੜ੍ਹਾ ਬਹੁਤਾ ਢਿੱਲਾ ਮਿੱਸਾ ਹੁੰਦਾ।
ਹਾਂ, ਇਹ 1 ਲੀਟਰ ਪਾਣੀ ਪੀਣਾ ਪੈਂਦਾ, ਪਰ ਇਹਦੇ ਫਾਇਦੇ ਬਹੁਤ ਆ।
ਇਹ ਪੀਆ ਨਹੀਂ ਜਾਂਦਾ।
ਹਾਂ,
ਫਾਇਦੇ ਤਾਂ ਬਹੁਤ ਆ, ਪਰ ਪੀਆ ਨਹੀਂ ਜਾਂਦਾ ਇਹ।
ਹਾਂ, ਜਿਹੜੀ ਸਰੀਰ ਨੂੰ
ਕੋਕ ਪੈਪਸੀ ਪੂਪਸੀ ਜੇ ਤਾਂ ਪੀ ਹੋ ਜਾਂਦੇ, ਇਹ ਨਹੀਂ ਪੀ ਹੁੰਦਾ।
ਜਿਹੜੀ ਕਮਜ਼ੋਰੀ ਪੈ ਜਾਂਦੀ ਨਾ, ਆਪਣੇ ਸਰੀਰ ਦੀ ਤਾਕਤ ਵਧਾ ਦਿੰਦਾ ਇਹ।
ਹਾਂ,
ਹਾਂ, ਇਹ ਉਹ ਕੱਪ ਪੀਣਾ ਚਾਹੀਦਾ ਹੈ।
ਫਿਰ ਤਾਂ ਮੈਂ ਲੈ ਲੈਂਦੀ ਹਾਂ।
ਹਾਂ,
ਪਰ ਇਹ ਪਏ ਹੀ ਰਹਿਣੇ ਇੱਕਣੀ।
ਨਾ, ਤਾਕਤ ਵਧਾਉਣ ਵਾਸਤੇ ਤਾਂ ਲੈ।
ਇਹ 1 ਲੀਟਰ ਪਾਣੀ ਉਬਾਲ ਲੈਣਾ, ਉਹਦੇ ਵਿੱਚ ਇੱਕ ਪੈਕਟ ਪਾਉਣਾ, 24 ਘੰਟੇ ਜਦ ਖਤਮ ਕਰਨਾ।
ਇਹ ਨਿਆਣਿਆਂ ਨੂੰ ਨਾ ਪਿਲਾ ਸਕਦੇ ਆਪਾਂ ਜੇ ਲੈਟਰਿਨ ਵਗੈਰਾ ਲੱਗਦੀ ਹੋਵੇ।
ਹਾਂ ਹਾਂ, ਦੰਦੇ ਡਾਕਟਰ ਲਿਖ ਦਿੰਦੇ ਆ।
ਇਹਨੇ ਤਾਂ ਫਰੂਟੀ ਲੈ ਲੈਂਦੀ ਆ, ਫਿਰ ਉਹ ਦੀ ਸਾਰੀ ਖਤਮ ਕਰ ਦਿੰਦੀ ਆ।
ਇਹ ਉਹੀ ਫਰੂਟੀ ਜਿਹੜਾ ਉਹ ਨਾਨਕ ਦਿੰਦਾ ਹੁੰਦਾ ORS।
ਹਾਂ, ORS ਦੀ।
ਹਾਂ, ਫਰੂਟੇ ਨੇ ਜਵਾਕ ਪੀਂਦੇ ਹੀ ਆ, ਪਾਣੀ ਪੀਣੀ ਨਹੀਂ ਜੇ ਆਪਾਂ ਨੇ ਜਵਾਕ।
ਇਹਨੇ ਤਾਂ ਚਾਹੇ ਮੈਂ ਜ਼ੋਰ ਲਾ ਲਾਂ, ਪੀਣਾ ਹੀ ਨਹੀਂ।
ਹੁੰਦੀ ਤਾਂ ਉਹ ਵੀ ਇਹੀ ਜਿਹੀ ਪੀਣ ਨੂੰ ਸਵਾਦ ਜੀ, ਉਹਦਾ ਵੀ ਸਵਾਦ ਇਹੋ ਜਿਹਾ ਹੁੰਦਾ।
ਹਾਂ, ਉਹ ਹੁੰਦੀ ਆ, ਜਾਣੀ ਕਿ ਐਂ ਉਹਦੇ ਵਿੱਚ ਫਲੇਵਰ ਜਿਹਾ ਚੇਂਜ ਕਰ ਦਿੰਦੇ ਆ ਥੋੜਾ ਜਿਹਾ,
ਹਾਂ,
ਹਾਂ
ਪਰ ਹੁੰਦੀ ਉਹ ਦਵਾਈ ਉਹ ਆ।
ਦਵਾਈ ਉਹ ਹੈ।
ਹਾਂ, ਉਹ ਐਪਲ ਉੱਪਲ ਦਾ ਇੱਕਣਾ ਕੁਛ ਪਾ ਦਿੰਦੇ ਆ।
ਬਸ ਐਪਲ ਮੂਹਰੇ ਫੋਟੋ ਲੱਗੀ ਹੁੰਦੀ ਆ, ਪੀ ਲੈਂਦੀ ਆ ਉਹਨੂੰ ਦੇਖ ਕੇ।
ਹਾਂ,
ਦੋ ਤਿੰਨ ਵਾਰ ਪਿਲਾਈ ਇਹਨੂੰ ਆਪਾਂ ਨੇ।
ਆਪਣੀ ਆਪਣੀ ਨੂੰ ਕਮਜ਼ੋਰੀ ਜਿਹੀ ਆ ਗਈ ਤੀ, ਮੈਂ ਨਾ ਦੋ ਲੈ ਗਿਆ, ਉਹ 30 30 ਰੁਪਏ ਦੀਆਂ ਹੁੰਦੀਆਂ, ਉਹ ORS ਦੀ ਹੁੰਦੀਆਂ।
ਜਵਾਕਾਂ ਦਾ ਤਾਂ ਆਹੀ ਕੰਮ ਆ। ਹਾਂਜੀ, ਹਾਂ, ਫਰੂਟੀਆਂ।
ਹਾਂ, ਉਹਦੇ ਨਾਲ ਕੋ ਠੀਕ ਹੋਣ ਲੱਗ ਗਈ, ਫਿਰ ਉਹ ਹੁਣ ਰੱਖਦੀ ਅੱਗੇ ਤੋਂ।
ਜਿਹਨੂੰ ਲੈਟਰਨ ਵਗੈਰਾ ਨਾਲ ਕਮਜ਼ੋਰੀ ਰਹਿੰਦੀ, ਫਿਰ ਉਹੀ ਪੀਣ ਨੂੰ ਦਿੰਦੇ ਆ।
ਹਾਂ,
ਹਾਂ ਹਾਂ, ਜਿਹੜਾ ਜਵਾਕ ਨਹੀਂ ਪੀਂਦੇ, ਫਰੂਟੀਆਂ ਤਾਂ ਹੀ
ਹਾਂ।
ਇਹਨੂੰ ਲੱਗ ਗਈਆਂ ਸੀ ਵਿੱਚ ਨੂੰ ਬਹੁਤ ਲੈਟਰਿੰਗ ਕਰ ਉਲਟੀਆਂ।
ਆਈਆਂ।
ਹਾਂ, ਸਰੀਰ ਗਿਰ ਜਾਂਦਾ ਨਾ ਇਹਦੇ ਨਾਲ ਜਮਾਂ ਹੀ,
ਹੂੰ, ਉਹਦੇ ਕਰਕੇ ਆ। ਹੂੰ,
ਜਦ ਇਹਦਾ ਸਰੀਰ ਗਿਰਦਾ ਤਾਂ ਇਕੱਠਾ ਹੀ ਗਿਰਦਾ, ਨਹੀਂ ਨਹੀਂ ਗਿਰਦੀ ਛੇਤੀ ਛੇਤੀ।
ਬੀਪੀ ਵੀ ਡਾਊਨ ਹੋ ਜਾਂਦਾ ਹੈ। ਹਾਂ।
ਨਹੀਂ ਤਾਂ ਸਾਨੂੰ ਗੇਰ ਕੇ ਰੱਖਦੀ ਹੈ, ਕਦੇ ਮੈਨੂੰ ਗੇਰਦੀ, ਕਦੇ ਸੰਦੀ ਤੁਰੀ ਹੋ ਰਹਿੰਦੀ ਕਿਧਰੇ ਨਾ ਕਿਧਰੇ।
ਨਹੀਂ ਤਾਂ ਸਾਨੂੰ ਘੇਰ ਕੇ ਰੱਖਦੀ।
ਜੇ ਉੱਪਰ ਚੜ੍ਹ ਗਈ ਤਾਂ ਉੱਪਰ ਕਰੀ ਜਾਂਦੇ, ਰੀਤ ਆਏ ਨਹੀਂ ਕਰਨਾ, ਆਏ ਨਹੀਂ ਕਰਨਾ। ਜੇ ਥੱਲੇ ਚੱਲ ਗਈ ਅਸੀਂ ਕਹੀ ਜਾਂਦੇ ਇਹਨੂੰ ਆਏ ਨਹੀਂ ਕਰਨਾ, ਆਏ ਨਹੀਂ ਕਰਨਾ। ਇਹ ਮਿੱਟੀ ਮੁੱਟੀ ਤੇ ਪੂਰੀ ਝੱਟ ਲਾ ਕੇ।
ਕਿੰਨੇ ਸਾਲ ਦੀ ਹੋ ਗਈ ਇਹ?
ਇਹ 3.5 ਸਾਲ ਦੀ ਹੋ ਗਈ ਭੈਣੇ।
ਅੱਛਾ, 3.5 ਸਾਲ ਦੀ ਹੋ ਗਈ ਹੈ।
ਇਹਨੂੰ ਮੈਂ ਹੁਣ ਲੈ ਕੇ ਗਿਆ ਤਾਂ ਡਾਕਟਰ ਕੋਲੇ, ਕਹੀ ਜਾਂਦੀ ਵਜਨ ਘੱਟ ਆ। ਡਾਕਟਰ ਕਹਿੰਦਾ ਸਾਡਾ
ਮੈਨੂੰ ਤਾਂ ਆਪ ਕਮਜ਼ੋਰ ਜਿਹੀ ਲੱਗੀ ਜਾਂਦੀ ਹੈ।
ਨਹੀਂ,
ਦਵਾਈ ਚੱਲਦੀ ਹੈ ਭੈਣੇ ਦੀ ਹੁਣ ਤਾਕਤ ਵਾਲੀ।
ਉਹ ਡਾਕਟਰ ਕਹਿੰਦਾ ਵੀ 12.5 ਕਿਲੋ ਵਜਨ ਬਹੁਤ ਸਹੀ ਹੈ ਇਹਨਾਂ ਦਾ, ਵੀ ਫੇਰ ਵੀ ਹਾਂ, ਜੇ ਫੇਰ ਵੀ ਕਹਿੰਦਾ ਤੁਸੀਂ ਤਾਕਤ ਵਾਸਤੇ ਨੂੰ ਦਵਾਈ ਲਾਉਣੀ ਤਾਂ ਉਹਨੇ ਲਾਤੀ।
ਉਮਰ ਦੇ ਲਿਹਾਜ਼।
ਇਹ ਲੱਤਾਂ ਲੱਤਾਂ ਕਰਨ ਲੱਗ ਗਈ ਸੀ ਕੁਛ ਨਾ, ਫਿਰ ਜਿਵੇਂ ਪੜਾਉਂਦੀ ਸੀ ਕਹਿੰਦਾ ਸੀ ਮੈਂ ਥੱਕ ਗਈ ਥੱਕ ਗਈ।
ਹੂੰ।
ਹੁਣ ਜਦ ਮੈਂ ਪੜਾਉਂਦੀ ਹੁਣ ਕਹਿੰਦੀ ਨਹੀਂ ਐਵੇਂ ਥੱਕ ਗਈ ਥੱਕ ਨਹੀਂ ਹੁੰਦੀ ਕਹਿੰਦੀ।
ਉਹ ਤਾਂ ਬਹਾਨਾ ਵੀ ਹੁੰਦਾ ਜਵਾਕਾਂ ਦਾ, ਹਾਂ ਵੀ ਮੈਂ ਥੱਕ ਗਈ।
ਨਹੀਂ, ਰੋਟੀ ਰੂਟੀ ਤਾਂ ਖਾਂਦੀ ਆ।
ਰੋਟੀ ਰੂਟੀ ਮਨ ਮਰਜ਼ੀ ਦੀ ਮਾਲਕਣ ਆ ਭੈਣੇ ਇਹ।
ਓਏ ਹੋਰੇ ਚੀਜ਼ਾਂ ਵੱਧ ਖਾਂਦੀ ਆ।
ਨਾ ਉਹ ਲੇਜ ਕੁਰਕਰਿਆਂ ਦਾ ਮਾਰਾ।
ਕੁਛ ਵੀ ਨਹੀਂ, ਲੇਜ ਕੁਰਕੁਰੇ ਵਾਲਾ ਵੀ ਨਹੀਂ ਕੰਮ।
ਹੂੰ।
ਜਿਵੇਂ ਫਰੂਟ ਵਗੈਰਾ ਤਾਂ ਖਾ ਲੈਂਦੀ ਹੈ ਇਹ, ਜਿਹੜੀ ਚੀਜ਼ ਘਰੇ ਉਹ ਖਾ ਲੈਣੀ ਆ।
ਹਾਂ ਹਾਂ, ਖਾ ਲੈਣੀ ਆ।
ਹੁਣ ਜਿੱਦ ਜਿੱਦ ਜੀ ਨਹੀਂ, ਜੇ ਪਾਪਾ ਜੀ ਨਾਲ ਅੜਦੀ ਆ ਫਿਰ ਤਾਂ ਇਕੱਠਾ ਹੀ ਅੜਦੀ ਆ।
ਪਾਪਾ ਜੀ ਤਾਂ ਚੂਪਿਆਂ ਮਗਰ ਬਸ ਫਿਰ ਕੱਪੜੇ ਪਾੜਦੀ ਉਹਨਾਂ ਦੇ। ਫਿਰ ਤਾਂ ਉਹਨਾਂ ਦਾ ਬਟੂਆ ਵੀ ਪਤਾ ਵੀ ਕਿੱਥੇ ਪਿਆ, ਉਹ ਕੱਢ ਕੇ ਵਿੱਚ ਤੇ ਵੀ ਆਹ ਪੈਸੇ ਦੇ ਕੱਢ ਕੇ, ਤੇਰੇ ਕੋਲ ਹੈਗੇ ਆ, ਦਿਖਾ ਦਿੰਦੀ। ਇੱਕ ਉਹਨਾਂ ਦਾ ਬਟੂਆ ਅਪਾਰਦਰਸ਼ੀ ਆ, ਲਿਫਾਫੇ ਦੇ ਵਿੱਚ ਨੋਟ ਵੀ ਐਨ ਦਿਖਦੇ ਪਏ ਵੀ ਹੈਗੇ ਆ ਕਿ ਨਹੀਂ। ਨਹੀਂ ਬੰਦਾ ਬਹਾਨਾ ਹੀ ਲਾ ਦੇਵੇ ਕੋਈ ਵੀ ਹੈ ਨਹੀਂ।
ਅੱਛਾ।
ਉਹਨਾਂ ਨੇ ਸ਼ੁਰੂ ਤੋਂ ਹੀ ਲਿਫਾਫੇ ਦੇ ਵਿੱਚ ਲਪੇਟ ਕੇ ਰੱਖਦੇ।
ਹੁਣ ਅੱਜ ਉਹਨਾਂ ਨੇ ਜਾ ਕੇ ਲਾੜ ਲੜਾਉਣਾ ਇਹਨੂੰ ਦੇਣੇ ਆ 10 ਰੁਪਏ ਵੀ ਲੈ ਕੇ ਚੱਲ ਚੱਲੀਏ, ਚੱਲ ਦੋਹੇ ਜਾਣੇ ਜਾਂਦੇ ਫਿਰ ਤੁਰ ਕੇ।
ਹਾਂ, ਲੈ ਕੇ ਹੁਣ ਕਿੰਨੇ ਦਿਨ ਬਾਅਦ ਤਾਂ ਦੇਖਣੀ ਆ।
ਮਾਮਾ ਜੀ ਦੇ ਉਹ ਠੀਕ ਹੈ ਲੱਤ?
ਹਾਂ ਹਾਂ, ਲੱਤ ਠੀਕ ਆ ਉਹਨਾਂ ਦੀ, ਬਸ ਹੁਣ ਆਪਣੇ ਆਪਣੇ ਕੰਮ ਜੋਗੇ ਹੋ ਗਏ। ਚੱਲ ਸਾਡਾ ਵੀ ਕੰਮ ਉਹੀ ਕਰੀ ਜਾਂਦੇ ਆ, ਆਪਣਾ ਕੰਮ ਕਿਆ ਪੂਰਾ ਕੰਮ ਕਰਦੇ ਆ।
ਹਾਂ, ਨਾ ਨਾ, ਠੀਕ ਹੈ ਠੀਕ ਹੈ ਭਾਈ, ਨਹੀਂ ਤਾਂ ਸਿਆਣੇ ਨੂੰ ਸਾਂਭਣਾ ਬਹੁਤ ਔਖਾ ਹੋ ਜਾਂਦਾ।
ਸਾਈਕਲ ਤੇ ਚਲੇ ਜਾਂਦੇ ਹੋਣੇ ਪਿੰਡ।
ਸਾਈਕਲ ਉਹਨਾਂ ਉਹ ਸਰੀਰ ਚੱਲਦਾ ਹੀ ਤਾਂ ਹੀ ਹੈ। ਉਹਨਾਂ ਨੇ ਡੇਲੀ 6 ਕਿਲੋਮੀਟਰ ਸਾਈਕਲ 10 ਵਜੇ ਤੱਕ ਨੂੰ ਚੱਲ ਲੈਂਦਾ।
ਹੂੰ।
3 ਕਿਲੋਮੀਟਰ ਪਹਿਲਾਂ ਜਾਣਾ ਮੰਡ ਚ ਨੂੰ, ਫਿਰ 3 ਕਿਲੋਮੀਟਰ ਉੱਥੇ ਤੇ ਵਾਪਸ ਆਉਣਾ, 6 ਕਿਲੋਮੀਟਰ ਫੇਰ ਚੱਲ ਜਾਣਾ ਮੁੜ ਕੇ। ਮੈਂ ਕਹਿੰਦਾ 10-12 ਕਿਲੋਮੀਟਰ ਦਾ ਸਾਈਕਲ ਚਲਾ ਦਿੰਦੇ ਆ।
ਨਹੀਂ, ਮਾਮਾ ਜੀ
ਮੈਂ ਵੀਡੀਓ ਦੇਖੀ ਹੁਣ ਕੱਲ੍ਹ ਪਰਸੋਂ ਜੇ ਬਾਈ ਨੇ ਭਾਈ ਸਾਈਕਲ ਨਵਾਂ ਲੈ ਕੇ ਆਉਣਾ, ਜੇ ਮੈਂ ਕਹਿੰਦਾ ਸਾਲ ਹੋਣਾ ਜਿਹੜਾ ਸਾਈਕਲ ਪਹਿਲਾਂ ਤਾਂ ਕਹਿੰਦਾ ਉਹ ਦੇ ਦੇਣਾ, ਨਵਾਂ ਲੈ ਕੇ ਆਉਣਾ।
ਅੱਛਾ ਅੱਛਾ।
ਹੂੰ।
ਦੀਵਾਲੀ ਤੱਕ ਆਇਆ ਲੈ, ਦੀਵਾਲੀ ਤੋਂ ਲੈ ਕੇ ਆਉਂਦੇ ਹਰ ਦੀਵਾਲੀ ਚੇਂਜ ਕਰਕੇ।
ਬਸ ਜਿੱਦਣ ਦੀਵਾਲੀ ਨੂੰ ਤਾਂ ਟਾਈਮ ਪਿਆ ਹੁਣ। ਮੈਂ ਜਿੱਦਣ ਪਰਸੋਂ ਚੌਥੇ ਨਹੀਂ, ਜਿੱਦਣ ਮੈਂ ਭਾਂਬਰੀ ਨੂੰ ਆਇਆ, ਉਹ ਤਾਂ ਇੱਕ ਦਿਨ ਪਹਿਲਾਂ ਭਈਆ ਸਾਈਕਲ ਲਈ ਆਉਂਦਾ ਤਾਂ ਉਹਦੀ ਚੈਨ ਉਤਰ ਗਈ। ਉਹਨੇ ਜਾ ਕੇ ਪਾਪਾ ਜੀ ਨੂੰ ਦੱਸਿਆ ਹੋਣਾ, ਬਸ ਪਾਪਾ ਜੀ ਦੇ ਮਨ 'ਚ ਜਦੇ ਆ ਗਈ ਵੀ ਇਹ ਬਦਲ ਦੇਣਾ ਹੁਣ, ਇਹ ਮਿਸਤਰੀ ਕੋਲ ਕਾਹਤੇ ਜਾਣ ਲੱਗਿਆ ਇਹ।
ਬਸ।
ਉਹ ਬਦਲ ਲਾ ਹੁਣ ਬਸ।
ਹਲੇ ਆ ਕੇ ਹੀ ਪਤਾ ਲੱਗਦਾ ਵੀ ਆ ਗਿਆ ਥੱਲੇ,
ਆ ਗਿਆ ਫਿਰ ਮਾਮਾ ਜੀ ਨੇ ਸਲਾਹ ਕਰਨੀ ਤੁਹਾਡੇ ਨਾਲ, ਉਹਨਾਂ ਤਾਂ ਆਪ ਲੈ ਆਉਣਾ।
ਹਾਂ, ਉਹ ਨਾ ਆਪਣੀ ਪੈਨਸ਼ਨ ਦੇ ਆਪ ਮਾਲਕ ਆ, ਉਹ ਜਿੱਥੇ ਮਰਜ਼ੀ ਖਰਚਣ ਨਾ ਖਰਚਣ।
ਹਾਂ,
ਜਿੱਥੇ ਮਰਜ਼ੀ ਖਰਚੇ। ਹਾਂ।
ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਨਹੀਂ ਮੰਗੇ ਉਹਨਾਂ ਤੇ, ਅਸੀਂ ਆਪਣਾ ਖਰਚਾ ਆਪ ਚਲਾ ਰਹੇ ਹਾਂ।
ਪਰ ਉਹ ਆ ਕੇ ਦਿਖਾਉਂਦੇ
ਨਹੀਂ, ਬਹੁਤ ਵਧੀਆ ਮਿਹਨਤ
ਹਾਂ
ਸਾਰਿਆਂ ਨੂੰ।
ਕਰਦਾ ਮੈਂ, ਬਹੁਤ ਮਿਹਨਤ ਕਰੀ ਹੈ।
ਹਾਂ ਹੂੰ।
ਨਹੀਂ, ਮਾਮਾ ਜੀ ਨੇ ਤਾਂ ਬਹੁਤ ਮਿਹਨਤ ਕਰੀ ਹੈ ਨਾ।
ਨਾ ਮੈਂ ਹੁਣ ਵੀ ਮੈਂ ਉਹਨਾਂ ਨੂੰ ਕਹਿ ਤਾ ਮੈਂ ਵੀ
ਡਿਊਟੀ ਤੋਂ ਵੀ ਆ ਕੇ ਮਾਮਾ ਜੀ ਬਸ ਚਾਹ ਪਾਣੀ ਪੀ ਕੇ ਜਦੇ ਖੇਤਾਂ ਲੰਘ ਜਾਂਦੇ ਤੇ ਆਏ।
ਹਾਂ ਨਾ ਮੈਂ ਹੁਣ ਵੀ ਉਹਨਾਂ ਨੂੰ ਕਹਿੰਦਾ ਤਾਂ ਵੀ ਮੈਂ ਵੀ ਇਹ ਠੇਕੇ ਵਾਲੀ ਜ਼ਮੀਨ ਛੱਡ ਦਿੰਦਾ ਵੀ ਆਪਾਂ ਨੇ ਪੋਲਟਰੀ ਫਾਰਮ ਦਾ ਕੰਮ ਚੱਲ ਲੈਣਾ। ਕਹਿੰਦਾ ਇਹ ਨਹੀਂ ਛੱਡਣੀ।
ਠੀਕ।
ਇਹ ਕਹਿੰਦਾ ਵੀ ਮੈਂ ਤਾਂ ਕਹਿੰਦਾ ਮੈਂ ਪੋਲਟਰੀ ਫਾਰਮ 'ਚ ਬਹਿਣਾ, ਇੱਥੇ ਮੈਂ ਕੰਮ ਕਰਨਾ।
ਪੋਲਟਰੀ ਫਾਰਮ 'ਚ ਕਹਿੰਦਾ ਮੇਰੇ ਤੇ ਥੋੜ੍ਹਾ ਕੰਮ ਹੋਣਾ ਕੋਈ।
ਨਹੀਂ ਹੋਣਾ।
ਹਾਂ, ਉੱਥੇ ਤਾਂ ਕਹਿੰਦਾ ਮੈਂ ਨਿਗਰਾਨੀ ਰੱਖ ਸਕਦਾ, ਉਰੇ ਮੈਂ ਕੰਮ ਕਰਨਾ ਆ ਕੇ।
ਸਿਆਣੇ ਬੰਦੇ 'ਚ ਅਜੇ ਵੀ ਹਿੰਮਤ ਹੈ।
ਹਾਂ ਹਾਂ, ਉਹ ਪਤਾ ਕਿ ਉਹ ਇੱਕ
ਹੁਣ ਭਾਸੀ ਮਾਮਾ ਕਿਤੇ ਥੋੜਾ ਕੰਮ ਕਰਦਾ
ਸਾਰੇ ਕਰਦੇ ਆ, ਉਹ ਤਾਂ ਇੱਕ ਗੱਲ ਉਹਨਾਂ ਦੀ।
ਹੈ ਨਾ। ਮਾਮਾ ਜੀ ਦੂਆ ਮਿੰਦਰ ਮਾਮਾ ਜੀ ਦੇਖ ਲੈ, ਉਹ ਹੈ ਨਾ, ਉਹ ਪਏ ਨੇ ਐਕਟਿਵ ਜੋ।
ਹਾਂ, ਉਹ ਉਹੀ ਗੱਲ ਕਰਦੇ, ਉਹ ਕਹਿੰਦੇ ਜੇ ਅਸੀਂ ਬਹਿ ਗਏ ਤਾਂ ਥੋੜ੍ਹੇ ਟਾਈਮ ਦੇ ਹੀ ਮਹਿਮਾਨ ਆ ਅਸੀਂ। ਪਾਪਾ ਜੀ ਕਹਿੰਦੇ ਮੇਰੇ ਨਾਲ ਦੇ ਪੰਜ ਛੇ ਰਿਟਾਇਰ ਹੋਏ, ਪੰਜ ਛੇ ਤੇ ਸੰਸਾਰਕ ਯਾਤਰਾ ਪੂਰੀ ਕਰਕੇ ਚਲ ਗਏ।
ਚੱਲ ਕੰਮ
ਕਹਿੰਦਾ ਉਹਨਾਂ ਨੇ ਕੰਮ ਨਹੀਂ ਕਰਿਆ, ਆਪ ਹੀ ਚਲ ਗਏ ਜਾਂ ਕੰਮ ਨਹੀਂ ਕਰਿਆ।
ਫੁੜਕ ਗਏ।
ਕਹਿੰਦਾ ਮੈਂ ਹੱਡ ਪਾਉਂਦਾ, ਮੈਂ ਸਹੀ ਹੈ, ਉਹ ਸਾਡੇ ਨਾਲ ਤੇ ਵੀ ਵੱਧ ਕੰਮ ਕਰਦਾ, ਅਸੀਂ ਅਜੇ ਫੇਰ ਖੜ੍ਹ ਜੂਗੇ ਸਾਹ ਸੂਹ ਲੈਣ ਨੂੰ, ਉਹ ਤਾਂ ਲੱਗੇ ਹੀ ਰਹਿੰਦਾ।
ਸਾਡੇ ਨਾਲ
ਚੱਲ ਇਹ ਹੈ ਤਾਂ।
ਇੱਥੇ ਮੇਰੇ ਮਾਮਾ ਜੀ ਨੇ ਕਦੇ ਕਿਹਾ ਤਾਂ ਨਹੀਂ ਵੀ ਮੇਰਾ ਭਾਈ ਆਹ ਦੁਖਦਾ, ਮੇਰਾ ਉਹ ਦੁਖਦਾ, ਆਹ ਕਦੇ ਨਹੀਂ ਉਹਨੇ ਕਿਹਾ ਮੇਰੇ ਮਾਮਾ ਜੀ ਨੇ।
ਹਾਂ, ਕਦੇ ਵੀ ਨਹੀਂ।
ਹਾਂ,
ਚੱਲ ਸਰੀਰ ਚੱਲਦੇ ਹੀ ਚੰਗੇ ਲੱਗਦੇ ਆ। ਵਿੱਚ ਜੇ ਨੂੰ ਕਰੇ ਲਈ ਉਹਨਾਂ ਨੇ 6-7 ਮਹੀਨੇ ਰੈਸਟ ਜਾਂ ਸੱਟ ਲੱਗੀ ਤੀ
ਹਾਂ।
ਲੈ ਰੈਸਟ ਕਾਹਦੀ?
ਜਦ।
ਚੱਲ ਜੇ ਰੈਸਟ ਕਰੀਏ ਤਾਂ ਹੀ ਸੈੱਟ ਹੋ ਗਿਆ।
ਹਾਂ
ਹਾਂ
ਬਸ ਤੱਲੋਂ ਵੇਲਣੀ ਜੀ ਲੱਗੀ ਰਹਿੰਦੀ ਵੀ ਕਰ ਜਾਵਾਂ ਖੇਤਾਂ 'ਚ ਵੀ।
ਨਹੀਂ ਨਹੀਂ, ਜਿਹੜਾ ਕੰਮ ਵਾਲਾ ਬੰਦਾ ਬੈਠ ਨਹੀਂ ਸਕਦਾ ਹੁਣ।
ਹਾਂ
ਹਾਂ,
ਤੇ ਸਾਡੇ ਨਾਲੇ ਜਾਣਾ ਗੱਡੀ 'ਚ, ਸਾਡੇ ਨਾਲੇ ਵਾਪਸ ਆ ਜਾਣਾ।
ਹਾਂ,
ਅਸੀਂ ਲਿਜਾਂਦੇ ਸਾਡੇ ਮੈਸਾਂ ਵੀ ਸਾਡੀਆਂ ਉੱਥੇ ਹੀ ਹੁੰਦੀ ਸੀ ਜਾਤਾਂ ਚੋਣ ਜਾਣਾ
ਹਾਂ।
ਕੋਈ ਪਿੰਡੇ, ਕੋਈ ਪਿੰਡੇ
ਸੀ ਉੱਥੇ ਤਾਂ ਚੋ ਕੇ ਲਿਆਉਂਦੇ ਹੁੰਦੇ। ਹੁਣ ਤਾਂ ਘਰੇ ਆ ਗਏ ਆ।
ਗਾਂ ਵੀ ਹੈ।
ਦੋ ਗਏ, ਇੱਕ ਮੈਸ।
ਠੀਕ ਹੈ।
ਹਾਂ, ਚੱਲੀਏ ਫਿਰ।
ਚਲੋ ਚਲੋ।
ਤੂੰ ਸੌਂ ਲੈ ਜੇ ਬਾਗ ਪਾਸੇ ਆਉਂਦੀਆਂ ਨਹੀਂ ਫਿਰ ਉੱਠ ਕੇ ਚੱਲਦੇ ਥੋੜ੍ਹੇ ਜਿਹੇ।
ਨਹੀਂ, ਨਾ ਚਲੋ।
ਚਾਹ
ਚੱਲ ਫਿਰ ਉੱਠ।
ਸੌਂ ਜੀ।
ਬਣਾ ਦਿੰਦੀ ਆ।
ਨਹੀਂ, ਚਾਹ ਨਹੀਂ ਪੀਣੀ ਭੈਣ, ਚਾਹ ਹੁਣ ਤਾਂ ਤੇਰੇ ਸਾਹਮਣੇ ਭਾਂਬਰੀ ਤੇ ਉਰੇ ਆਉਣ ਨੂੰ ਸਾਨੂੰ ਕਿੰਨਾ 20 ਮਿੰਟ ਮਸੋਂ ਲੱਗ।
ਆ ਬਾਸੀਆਂ ਹੁੰਦੀ, ਮੈਂ ਚਾਹ ਬਣਾ ਦਿੰਦੀ ਆ।
ਨਾ।
ਨਹੀਂ ਖਾਦੇ ਹੁਣ ਤੂੰ ਸੰਧਾਰਾ ਚੱਲੀ
ਨਹੀਂ, ਫੇਰ ਪਾ ਲਾ।
ਉਹ
ਇੰਨਾ ਕੁਛ ਤਾਂ ਦੇਤਾ।
ਅੱਜ।
ਨਾ ਨਾ, ਕੋਈ ਨਹੀਂ, ਫੜ ਲਾ ਫੜ ਲਾ, ਕੋਈ ਨਹੀਂ, ਉਹ ਕੋਈ ਨਹੀਂ,
ਨਹੀਂ ਨਹੀਂ ਨਹੀਂ।
ਨਾ, ਬਹੁਤ ਆ।
ਕੋਈ ਨਹੀਂ। ਚੱਲ ਫਿਰ, ਚੱਲ ਚੱਲ ਚੱਲੀਏ ਰੇ ਵਾਹਿਗੁਰੂ ਦਾ।
ਚਲੋ।
ਉਧਰ ਕਰਨ ਦਾ ਵੀ ਸਕੂਲ ਦਾ ਟਾਈਮ ਹੋਇਆ ਵਾ।
ਬੁੜੇ ਨੂੰ ਦੇ ਨਾ ਨਾ।
ਨਾ। ਲੈ।
ਇਹ ਛੋਟਾ ਕਾਕਾ ਸਾਡਾ,
ਵਾਹਿਗੁਰੂ ਸਤਿਨਾਮ।
ਪਾ ਸੈਂਡਲ।
ਇਹ ਛੋਟਾ ਕਾਕਾ।
ਕਿਆ ਮਾਰਦੀ ਕਰੋ ਕਿਹੜਾ ਜਾਂ ਹੁਣ ਆਊਗਾ ਤਾਂ।
ਹਾਂ,
ਹਾਂ ਹਾਂ ਹਾਂ, ਮੈਂ ਤਾਂ ਜਾਂ ਇੱਧਰ ਨੂੰ ਆਉਂਦਾ ਮੈਂ ਗੇੜਾ ਮਾਰ ਕੇ ਹੀ ਜਾਂਦਾ, ਐ ਨਹੀਂ ਜਾਂਦਾ।
ਕੀ ਕੇਲਾ ਲੈਣਾ ਦੇ ਦੇ।
ਤੁਹਾਡਾ ਵੀ ਇਹ ਕੰਮ ਜਿਹੜਾ ਕੁੜੀ ਦਾ ਕਾਲਜ
ਭੈਣੇ ਰਹਿਣ ਦੇ, ਕੇਲੇ ਹੀ
ਇਹ
ਜਾਂਦਾ ਹੁਣ।
ਲੈ ਲੈ ਤੂੰ।
ਕੋਈ ਨਾ, ਤੂੰ ਦੇ ਦੇ,
ਹਾਂ ਚੱਲ ਕੋਈ ਨਹੀਂ,
ਨਹੀਂ ਨਹੀਂ।
ਅਸੀਂ ਕੀ ਕਰਨੇ ਆ।
ਮਹਾਰਾਜ ਕਰੂ ਕਿਰਪਾ।
ਹਾਂ।
ਨਹੀਂ, ਕੋਈ ਨਾ, ਅੱਜ ਪੈਸੇ ਰਹਿਣ ਦੇ।
ਕੋਈ ਨਾ, ਕੋਈ ਨਾ, ਲੈ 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 ਲੈ।
ਅੱਜ ਉਹ ਕੱਲੀ ਉਹ
ਦੋ ਲਵਾ ਦੋ
ਸੈਂਡਲ ਸਿੱਧੇ ਪਾ।
ਪੰਚਮੀ ਨਾ, ਅੱਜ ਪਟਿਆਲੇ ਗਈ ਦੁੱਖ ਨਿਵਾਰਨ, ਮੈਂ ਇਹਨੇ ਜਾਣਾ ਤਾਂ ਨਹੀਂ।
ਹੂੰ, ਉਹਨੂੰ ਥੱਲੇ ਬਹਿ ਗਈ ਉਹ,
ਕੋਈ ਨਾ।
ਲੈ ਪੁੱਤ ਦੇ ਦੇ।
ਥੱਲੇ ਸਲਾਬ ਜੀ ਫਰਸ਼ ਪਰ ਹੋਈ ਵੀ।
ਅਸੀਂ ਇੰਨੇ ਕਿਆ ਕਰਨੇ ਅਸੀਂ, ਮੇਰੇ ਤਾਂ ਅਸੀਂ ਹੈਗੇ।
ਪੁੱਠਾ ਪਾਉਂਦੀ ਵੀ ਤੂੰ ਦੂਏ ਪੈਰ 'ਚ, ਦੂਏ ਪੈਰ 'ਚ, ਦੂਏ 'ਚ।
ਸਿੱਧਾ ਹੈ।
ਲੈ ਮੈਂ ਪਾ ਦਿੰਦਾ।
ਨਹੀਂ ਪਾਉਣੇ ਤਾਂ ਇਹਨੇ ਆਪੇ ਆ।
ਹੁਣ ਤਾਂ ਲੱਗ ਗਈ ਸਿੱਖਣ, ਬਸ ਪੁੱਠੇ ਸਿੱਧੇ ਦਾ ਹੀ ਨਹੀਂ ਪਤਾ ਲੱਗਦਾ ਇਹਨੂੰ ਵੀ ਕਿੱਧਰ ਨੂੰ ਪੈਣਾ।
ਰੀਤ ਲੈ ਕੇਲੇ ਦੇ ਦੇ, ਲੈ ਲੈ।
ਨਾ ਕਹਿ ਭੂਆ।
ਲੈ ਕਿੱਥੇ ਨਿਆਣੇ ਤਾਂ ਅੱਜ ਕੱਲ
ਭੂਆ ਭਤੀਜੀਆਂ ਤਾਂ ਪਿਆਰੀਆਂ ਨੇ। ਹਾਂ, ਲੈ ਫੜ ਫੜ।
ਫੜ ਲਾ ਕਦੀ।
ਇਹ ਸੈਂਡਲ ਕਿੱਧਰ ਪਾਣੀ ਆ?
ਆ ਛੋਟੀ ਕੁੜੀ ਦੀ ਹੈ ਕੁੜੀ, ਉਹ ਵੀ ਪੈਸੇ ਫੜ ਲੂਗੀ, ਉਹ ਫਿਰ ਮੇਰੇ ਵਾਲੇ ਦੇ ਦੇ ਮੰਮੀ।
ਇਹ ਵੀ
ਐਕਲੇ ਹੀ ਕਰਨਾ ਦਾ ਵੀ ਆਈ ਹਿਸਾਬ ਕਿਤਾਬ ਆਉਣ, ਜਿਹੜੇ ਪੈਸੇ ਆ ਕੇ ਉਹਨਾਂ ਨੇ ਨੋਟ ਕਰੀ ਜਾਣੇ ਵੀ ਆਏ ਆ।
ਆ ਵੀ ਕਰਦੀ ਆ।
ਹਾਂ,
ਜਾ ਕੇ ਤਾਂ ਗਰਾਰੀ ਫਸ ਗਈ ਵੀ ਘਰ ਤੇ ਨਹੀਂ ਮਿਲਦੇ, ਫਿਰ ਯਾਦ ਕਰਾਉਂਦੇ ਵੀ ਉਹ ਪੈਸੇ ਦੇ ਦਿਓ ਵੀ ਸਾਡੇ ਕਿੱਥੇ ਆ ਜਿਹੜੇ ਉਹਨਾਂ ਨੇ ਦਿੱਤੇ ਤੇ।
ਜਿਹੜੇ ਉਹਨਾਂ ਨੇ ਦਿੱਤੇ।
ਮੰਮਾ ਭੈਣ ਕਹਿੰਦੀ ਚੱਲ ਮਾਰ ਕੇ ਆਈਏ ਗੇੜਾ ਕਹਿੰਦੀ।
ਕਹਿੰਦੀ ਮੇਰਾ ਜੀ
ਆ ਜਾਓ ਤੁਸੀਂ ਰੱਖੜੀਆਂ ਨੂੰ ਮਾਰ ਜਾਓ ਗੇੜਾ।
ਹਾਂ, ਮੈਂ ਕਿਹਾ ਮੈਂ ਡੱਬੇ ਵੀ ਲੈ ਕੇ ਜਾਣੇ ਆ, ਮੈਂ ਕਿਹਾ ਮੈਂ ਮੂੰਹ ਵੀ ਮਿੱਠੇ ਕਰਾਉਣੇ ਉਹਨਾਂ ਦੇ।
ਹਾਂ ਹਾਂ,
ਲੈ ਮੈਂ ਪਾਉਂਦੀ ਉੱਤੇ।
ਰੱਖੜੀਆਂ ਦੇ ਇੱਕ ਦੋ ਦਿਨ ਪਹਿਲਾਂ ਹੀ ਆ ਜੂਗੀ ਫਿਰ ਉਹ ਉਹਨੂੰ।
ਬਸ ਜਿੱਕਣਾ ਲੋਟ ਲੱਗਿਆ, ਬਸ ਆ ਜਾਓ ਘਰੇ, ਅਸੀਂ ਕਿੱਥੇ ਜਾਣਾ।
ਹਾਂ।
ਬਾਅਦ ਤੇ ਬਾਅਦ ਅਸੀਂ ਤਾਂ ਭਾਂਬਰੀ ਆਉਂਦੇ, ਹੋਰ ਪਾਸੇ ਤਾਂ ਕਿਤੇ ਜਾਂਦੇ ਨਹੀਂ।
ਆਹ ਤਾਂ ਲਾਇਆ ਨਹੀਂ।
ਨਹੀਂ, ਫੋਨ ਕਰਦੇ ਆ।
ਹਾਂ ਹਾਂ, ਗਰਮੀ ਗਰਮੀ, ਜੇ ਜਾਂ ਮੀਂਹ ਪਿਆ ਨਾ ਪਿਆ ਇੱਕ ਬਰਾਬਰ ਹੀ ਹੋ ਜਾਂਦਾ ਕੰਮ, ਜਦ ਹੁਮਸ ਹੋ ਜਾਂਦੀ ਹੈ।
ਆਹੋ, ਰੋਪੜ ਕਹਿੰਦੇ ਮੀਂਹ ਬਹੁਤ ਜ਼ਿਆਦਾ ਪਿਆ।
ਰੋਪੜ ਦਾ ਮੀਂਹ ਅੱਕੜੀ ਪਿਆ ਜੀ, ਤੁਸੀਂ ਘੁੰਡ ਚ ਨਾ ਕੱਢੀ ਜਾਓ। ਰੋਪੜ ਦਾ ਜਲ ਥਲ ਕਰਕੇ ਰੱਖਤਾ ਕੰਮ।
ਭੂਜੀ ਦਾ ਕਹਿ ਦਿਆ ਕਰ, ਭੂਜੀ ਭੂਜੀ ਕੇਲੇ ਦੇ ਦੇ ਮੈਨੂੰ। ਹੈਂ, ਠੀਕ ਹੈ, ਚਲੋ ਮੈਂ ਉੱਥੇ ਤੱਕ ਛੱਡ ਕੇ ਆਉਂਦੀ ਹਾਂ ਤੁਹਾਨੂੰ।
ਠੀਕ ਹੈ ਭੈਣ।
ਚਲੋ ਠੀਕ ਆ ਭਾਜੀ ਫਿਰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਮੈਂ ਲੈਣਾ, ਮੈਂ ਕਹਿੰਦੀ ਨਹੀਂ ਵਿੱਕੀ ਦੇ, ਮੈਂ ਕਿਹਾ ਚੱਲ ਫਿਰ ਤਾਂ ਠੀਕ ਹੈ।
ਠੀਕ ਹੈ। ਮੈਂ ਉੱਥੇ ਖੜੀ ਸੀਗੀ ਉੱਚੇ ਪਿੰਡ ਅੱਡੇ 'ਚ ਜਦ ਮੈਨੂੰ ਇਹਨੇ ਫੋਨ ਕਰਿਆ।
ਆ ਟੂਟੀ ਚੱਲਦੀ ਹੈ।
ਹਾਂ, ਬਸ ਬੰਦ ਕਰਦੇ ਹਾਂ, ਟੂਟੀ ਆਉਂਦੀ ਦੋ।
ਚੱਲ ਆ ਜਾ ਪੁੱਤ।
ਅੱਛਾ ਜੀ।
ਹਾਂ ਹਾਂ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।